Narula ਸਾਹਿਬ, ਹੈਗੀ ਹਿੰਮਤ, ਆਓ ਸਾਹਮਣੇ ਮੇਰੇ ਬੈਠੋ ਮੇਰੇ ਨਾਲ ਟੇਬਲ ਤੇ, ਜਿੱਥੇ ਕਹੋਗੇ, ਜਦੋਂ ਕਹੋਗੇ, ਸਮਾਂ ਤੁਹਾਡਾ, ਦਵਿੰਦਰ ਸਿੰਘ ਪਹੁੰਚੇਗਾ। ਹਿੰਮਤ ਤੇ ਕਰੋ। ਅਸੀਂ ਵਿਰੋਧ ਕਰ ਰਹੇ ਹਾਂ ਇਹਨਾਂ ਦੇ ਪਖੰਡਵਾਦ ਦਾ। Pastor Ankur Narula, ਇਸ ਇਨਸਾਨ ਨੇ ਆਪਣੇ ਆਪ ਨੂੰ ਬਾਬਾ ਕਹਾਉਣਾ ਸ਼ੁਰੂ ਕਰਤਾ। ਨਰੂਲਾ ਸ਼ਬਦ ਜਿਹੜਾ ਨਾ ਪੰਜਾਬੀ 'ਚ ਆ, ਸਾਰੇ ਖੱਤਰੀ ਮੇਰੇ ਖਿਆਲ ਨਾਲ ਨਰੂਲਾ ਸ਼ਬਦ ਵਰਤਦੇ ਆ। ਖੈਰ ਤੁਹਾਡੀ ਤਾਂ ਪੈਦਾਇਸ਼ ਪੰਜਾਬੀ ਆ ਨਾ, ਫਿਰ ਆਹ ਕਿਹੜੇ ਪਾਸੇ ਨੂੰ ਤੁਰ ਪਏ? ਅੰਮ੍ਰਿਤਧਾਰੀ ਗੁਰੂ ਦਾ ਸਿੱਖ ਹਾਂ, ਤੁਹਾਡਾ ਆਪ ਮੈਂ ਚੱਕ ਕੇ ਪ੍ਰਚਾਰ ਕਰਾਂਗਾ ਕਿ ਮੇਰੀ ਯਾਦ ਰੱਖ ਲਿਓ। ਪਰ ਮੇਰੇ ਸਾਹਮਣੇ ਚਾਰ ਪੰਜ ਸਾਂਝਾ।
ਹੂੰ
ਨਰੂਲਾ ਸਾਹਿਬ, ਹੈਗੀ ਹਿੰਮਤ, ਆਓ ਸਾਹਮਣੇ ਮੇਰੇ। ਇਹਨਾਂ ਦੀ ਰੇਸ਼ੋ ਦੇ ਹਿਸਾਬ ਦੇ ਨਾਲ ਮੇਰੇ ਖਿਆਲ ਨਾਲ ਪੌਣਾ ਪੰਜਾਬ ਤੇ ਭੂਤਾਂ ਪ੍ਰੇਤਾਂ ਨਾਲ ਹੀ ਚੰਬੜਿਆ ਹੋਇਆ। ਵੱਡੀ ਗੱਲ ਇਹ ਆ ਭਾਈ, ਜਿਨ੍ਹਾਂ ਦੇ ਤੁਸੀਂ ਗੋਡੇ ਠੀਕ ਕਰਦੇ ਹੋ, ਪੋਪ ਤੇ ਵਿਚਾਰਾ ਆਪ ਕੁਰਸੀ ਤੇ ਬੈਠਾ, ਉਹਨੂੰ ਠੀਕ ਕਰਕੇ ਵਿਖਾ ਦਿਓ। ਇਹਨਾਂ ਨੂੰ ਤੱਥਾਂ ਧਾਰਨਾ ਆਪਾਂ ਪੁੱਛਦੇ ਆ ਵੀ ਉਹਨਾਂ ਨੂੰ ਠੀਕ ਕਰਕੇ ਵਿਖਾਓ। ਜੇ ਉਹਨਾਂ ਨੂੰ ਠੀਕ ਕਰ ਦੋਗੇ, ਹੋ ਸਕਦਾ ਦਵਿੰਦਰ ਸਿੰਘ ਵੀ ਤੁਹਾਡੇ ਵਾੜੇ ਚ ਆ ਜਾਏ।
ਸ਼ੇਰ ਦੀ ਗੁਫਾ 'ਚ ਰਹੇ ਹੋ ਤੇ ਜਾ ਕੇ ਤੇ ਤੁਸੀਂ ਬੜਕ ਵੀ ਮਾਰ ਰਹੇ ਹੋ।
ਪਹਿਲੀ ਸਾਹਿਬ ਜੀ, ਸ਼ੇਰ ਜਿਹੜਾ ਨਾ ਗੁਫਾ 'ਚ ਤੱਕ ਸੀਮਤ ਆ।
ਹੂੰ ਹੂੰ
ਸ਼ੇਰ ਨੂੰ ਮੈਂ ਤਾਂ ਕਹਿਣ ਡਿਆ ਬਾਹਰ ਆ, ਫਿਰ ਪਤਾ ਲੱਗੂ ਨਾ ਵੀ ਸ਼ੇਰ ਕਿਹੜਾ ਤੇ ਗਿੱਦੜ ਕਿਹੜਾ।
ਦਵਿੰਦਰ ਸਿੰਘ ਪਰਚੇ ਦੀ ਤਿਆਰ ਹੋ?
ਨਾ ਅਸੀਂ ਡਰਦੇ ਆ ਮਿੱਤਰਾ ਜੇਲਾਂ ਤੋਂ, ਨਾ ਡਰਦੇ ਆ ਪ੍ਰਸ਼ਾਸਨ ਤੋਂ। ਜੇ ਤੁਹਾਨੂੰ ਡਰ ਨਹੀਂ ਤੇ ਡਰ ਸਾਨੂੰ ਵੀ ਨਹੀਂ।
ਇੱਕ ਸਪੈਸ਼ਲ ਜਿਹੜਾ ਦਰਦ ਹੈ ਉਹ ਦਵਿੰਦਰ ਸਿੰਘ ਨੂੰ ਹੀ ਕਿਉਂ ਹੋ ਰਿਹਾ?
ਤੁਹਾਨੂੰ ਇਹ ਨਹੀਂ ਪਤਾ ਕਿ ਸਾਡੇ ਕਰੂਸੜ ਦੇ ਬੋਰਡ ਦੇ ਨਾਂ ਲਾਣਾ, ਅਸੀਂ ਵੀ ਉਸੇ ਪਿੰਡਾਂ ਦੇ ਵਿੱਚ ਰਹਿੰਦੇ ਆ। ਹੈਂ, ਤੁਹਾਨੂੰ ਨਹੀਂ ਪਤਾ ਵੀ ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ? ਪਰ ਜਦੋਂ ਤੁਹਾਨੂੰ ਬੋਰਡ ਲਾਉਣ ਲੱਗੇ ਸ਼ਰਮ ਨਹੀਂ, ਭਾਈਚਾਰੇ ਦੀ ਤੁਹਾਨੂੰ ਪਰਵਾਹ ਨਹੀਂ, ਤੇ ਅਸੀਂ ਠੇਕਾ ਲਿਆ, ਫਿਰ ਅਸੀਂ ਫਿਰ ਸਿੱਧੇ ਹੋ ਗਏ ਆ ਮੇਰੇ ਵੀਰ। ਪਹਿਲਾਂ ਤੇ ਸੀ ਰੌਲਾ, ਹੁਣ ਬਣ ਗਿਆ ਮਸਲਾ। ਯੂਪੀ ਬਿਹਾਰ ਤੋਂ ਲੋਕ ਆਣ ਕੇ ਸਾਡੇ ਪੰਜਾਬ ਦੇ ਵਿੱਚ ਮਜ਼ਦੂਰੀ ਕਰਦੇ ਨੇ। ਇਸੇ ਤਰ੍ਹਾਂ ਇਹ ਪ੍ਰਵਾਸੀ ਧਰਮ ਵੀ ਸਾਡੇ ਆਣ ਕੇ ਸਟੈਬਲਿਸ਼ਡ ਹੋ ਗਿਆ। ਚੁਮਚਿਆਂ ਨੂੰ ਅੱਗੇ ਲਾ ਕੇ ਪਰਚੇ ਦਰਜ ਕਰਵਾ ਲੈਂਦੇ ਨੇ ਸਾਡੇ ਸਿੱਖਾਂ ਦੇ ਉੱਪਰ ਜੇ ਕੋਈ ਆਵਾਜ਼ ਬੁਲੰਦ ਕਰਦਾ। ਤੇ ਪਖੰਡਵਾਦ ਦਾ ਜਿਹੜਾ ਵਾਦ ਹੈ ਨਾ, ਉਹ ਸਿੱਖਾਂ ਤੇ ਆ। ਇਹ ਚੰਦ ਕੁ ਪਾਸਟਰ ਆ, ਇਹਨਾਂ ਦੀ ਆਪਸ ਤੇ ਬਣਦੀ ਨਹੀਂ, ਇਹਨਾਂ ਲੋਕਾਂ ਨੂੰ ਕੀ ਦੇਣਾ।
ਤੁਸੀਂ ਕਿਸੇ ਦੇ ਪ੍ਰਚਾਰ ਤੋਂ ਇੰਨੇ ਔਖੇ ਕਿਉਂ ਜੀ? ਇੰਨੀ ਪਰੇਸ਼ਾਨੀ ਕਾਹਦੀ ਹੈ?
ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਪਿੰਡਾਂ ਦੇ ਵਿੱਚ, ਸੜਕਾਂ ਦੇ ਉੱਪਰ ਇਹਨਾਂ ਦੇ ਪ੍ਰਚਾਰ ਦੇ ਨਾਂ ਦੇ ਉੱਤੇ। ਨਾ ਤਾਂ ਅਸੀਂ ਦਸਤਾਰ ਬੰਨ੍ਹ ਕੇ ਕਰਨ ਦੇਣਾ ਜੇ ਪ੍ਰਚਾਰ, ਨੰਬਰ ਦੋ ਨਾ ਤੇ ਅਸੀਂ ਲੱਗਣ ਦੇਣਾ ਸਿੰਘ ਸ਼ਬਦ, ਨਾ ਲੱਗਣ ਦੇਣਾ ਕੌਰ ਸ਼ਬਦ।
ਤੁਸੀਂ ਵੀ ਇਧਰੋਂ ਕਾਲ ਕਰ ਦਿੱਤੀ, ਜਲੰਧਰ 'ਚ ਜਾ ਰਹੇ ਹੋ, ਜਲੰਧਰ 'ਚ ਉਹਨਾਂ ਦਾ ਗੜ੍ਹ ਹੈ, ਜੇ ਕਿਤੇ ਉਹਨਾਂ ਦੀ ਵੀ ਕਾਲ ਆ ਗਈ, ਉਹਨਾਂ ਦਾ ਮਾੜਾ ਜਿਹਾ ਮੂੰਹ ਹੀ ਹਿੱਲਣਾ, ਇਸ਼ਾਰਾ ਹੀ ਹੋਣਾ, WhatsApp ਤੇ ਪੈਣਾ ਉਹਨਾਂ ਦੇ ਗਰੁੱਪ ਦੇ ਵਿੱਚ, ਤੇ ਉੱਥੇ ਵੇਖ ਲਿਓ ਇਕੱਠ ਬੜਾ ਵੱਡਾ ਹੋ ਜਾਣਾ।
ਇੱਕ ਮੇਰੀ ਗੱਲ ਯਾਦ ਰੱਖ ਲਓ, ਨਿਹੰਗ ਸਿੰਘ ਗੜ੍ਹ ਤੋੜਨ ਪਤਾ ਕਿਹਨੂੰ ਕਹਿੰਦੇ? ਪਿਸ਼ਾਬ ਕਰਨ ਨੂੰ ਗੜ੍ਹ ਤੋੜਨ ਕਹਿੰਦੇ ਆ।
ਹੂੰ
ਤੋ ਸਾਨੂੰ ਗੜਾਂ ਗੁੜ ਨਾ ਸਮਝਾ, ਜਿਹਦੇ ਖਾਲਸਾ ਤੁਰ ਪਿਆ ਨਾ, ਫਿਰ ਗੜ੍ਹ ਗੁੜ ਐਵੇਂ ਜਾਣੇ ਆ। ਜੇਕਰ ਸੱਚ ਦੀ ਆਵਾਜ਼ ਜਪਾਉਣ ਲੱਗਿਆ ਮੇਰਾ ਸਿਰ ਵੀ ਲਾਹੁੰਦਾ ਨਾ, ਇਹ ਲੋਕ ਲਾਹ ਦੇਣ। ਤੁਸੀਂ ਜੇ ਜਾਣਾ ਵਾ ਤੇ ਆਪਣੀਆਂ ਜਿਹੜੀਆਂ ਉਹ ਦਸਤਾਰਾਂ ਲਾਹ ਕੇ ਜਾਇਓ ਮੇਰੇ ਵੀਰ, ਨਹੀਂ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਜੇ ਪ੍ਰਸ਼ਾਸਨ ਉਹਨਾਂ ਦੇ ਦਬਾਅ ਦੇ ਵਿੱਚ ਉਹਨਾਂ ਦੇ ਪਰਚੇ ਕਰ ਸਕਦਾ ਨਾ ਮੇਰੇ ਭਰਾ, ਸਾਡੇ ਤੇ ਪਰਚੇ ਦਰਜ ਕਰ ਸਕਦਾ, ਤੇ ਪ੍ਰਸ਼ਾਸਨ ਜੀ ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਉਹਨਾਂ ਲੋਕਾਂ ਤੇ ਵੀ ਦੋ ਸੌ ਪਚਾਨਵੇਂ ਦੇ ਕਰੋ ਜਿਹੜੇ ਸਾਡੇ ਨਿਸ਼ਾਨ ਨੂੰ ਜਿਹੜਾ ਇਸੇ ਸ਼ਰੇਆਮ ਧੱਜੀਆਂ ਉਡਾਉਂਦੇ ਆ।
ਪੰਜਾਬ ਦੇ ਵਿੱਚ ਈਸਾਈ ਸਮਾਜ ਦਾ ਪ੍ਰਚਾਰ, ਈਸਾਈ ਧਰਮ ਦਾ ਪ੍ਰਚਾਰ ਸਿਖਰਾਂ ਤੇ ਹੈ ਔਰ ਕਈਆਂ ਦੀਆਂ ਅੱਖਾਂ ਦੇ ਵਿੱਚ ਇਹ ਰੜਕ ਰਿਹਾ ਹੈ। ਕੀ ਕਾਰਨ ਹੈ, ਕਿਉਂ ਚੁੱਭਦਾ ਹੈ ਈਸਾਈ ਪ੍ਰਚਾਰ? ਇਸੇ ਦੇ ਉੱਪਰ ਹੀ ਅੱਜ ਇੱਕ ਚਰਚਾ ਹੋਏਗੀ। ਸਵਾਗਤ, ਮੈਂ ਹਰਸ਼ਪਾਲ ਸਿੰਘ ਔਰ ਤੁਸੀਂ ਜੁੜਿਓ N R I today ਦੇ ਨਾਲ। ਸਤਾਈ ਜੂਨ ਦਿਨ ਵੀਰਵਾਰ, ਸਮਾਂ ਸਵੇਰੇ ਦਸ ਵਜੇ ਦੇ ਕਰੀਬ ਔਰ ਜਗ੍ਹਾ ਪੀਏਪੀ ਚੌਂਕ ਜਲੰਧਰ। ਇਸ ਜੂਨ ਦੇ ਮਹੀਨੇ ਦੇ ਵਿੱਚ ਸਤਾਈ ਜੂਨ ਨੂੰ ਕਿਸੇ ਦੀ ਜੂਨ ਸੁਧਰੇਗੀ। ਵੈਸੇ ਦਿਨ ਤੇ ਸਤਾਈ ਜੂਨ ਹੈ, ਹੁਣ ਕਿਹਦੀ ਜੂਨ ਸਤਾਈ ਹੈ, ਕਿੰਨੇ ਸਤਾਈ ਹੈ ਤੇ ਕਿੰਨੇ ਸਤਾਉਣੀ ਹੈ, ਇਹ ਪਤਾ ਚੱਲੇਗਾ ਫਿਰ ਸਤਾਈ ਜੂਨ ਨੂੰ। ਸੋ ਇਹ ਭਾਈ ਦਵਿੰਦਰ ਸਿੰਘ ਹੋਣਾ ਨੇ ਇੱਕ ਪ੍ਰੋਗਰਾਮ ਲਿਖਿਆ ਜਿਹਦੇ ਵਿੱਚ ਖਾਲਸਾ ਪੰਥ ਤੇ ਹੋ ਰਹੇ ਪੰਥਕ ਹਮਲੇ ਨੇ, ਬੜੀ ਧਰਮ ਪ੍ਰਚਾਰ ਨੂੰ ਲੈ ਕੇ ਜਿਹੜੇ ਦੂਜੀਆਂ ਧਿਰਾਂ ਵੱਲੋਂ ਹਮਲੇ ਨੇ, ਸੋ ਉਹਨਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਮੋਰਚਾ ਲੱਗਣ ਜਾ ਰਿਹਾ ਹੈ। ਸੋ ਭਾਈ ਦਵਿੰਦਰ ਸਿੰਘ ਜੀ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜੀ,
ਸੰਤ ਸਿਪਾਹੀ ਸੇਵਾ ਸੁਸਾਇਟੀ ਲੁਧਿਆਣਾ, ਆਪ ਸਭ ਜਾਣਦੇ ਹੋ ਭਾਈ ਦਵਿੰਦਰ ਸਿੰਘ ਜੀ ਨੂੰ। ਭਾਈ ਦਵਿੰਦਰ ਸਿੰਘ ਜੀ, ਜਿਹੜਾ ਸਤਾਈ ਜੂਨ ਨੂੰ ਕਿਹਦੀ ਜੂਨ ਸਤਾਉਣੀ ਜੇ? ਆਹ ਦਿਨ ਵੀ ਤੁਸੀਂ ਸਤਾਈ ਜੂਨ ਰੱਖਿਆ, ਭਾਵੇਂ ਤਰੀਕ ਵੀ ਸਤਾਈ ਹੈ ਤੇ ਜੂਨ ਵੀ ਸਤਾਈ ਹੋਈ ਹੈ।
ਹਾਂ ਦੇਖੋ, ਸਾਨੂੰ ਕੋਈ ਜੂਨ ਸਤਾਉਣ ਦੀ ਲੋੜ ਨਹੀਂ, ਪਰ ਜਿਹੜੇ ਸਾਨੂੰ ਸਤਾਉਂਦੇ ਆ ਨਾ, ਹੁਣ ਜੂਨ ਤਾਂ ਉਹਨਾਂ ਦੀ ਸੁਧਾਰਾਂਗੇ ਅਸੀਂ।
ਹੂੰ ਹਾਂ
ਤੁਸੀਂ ਸਵਾਲ ਸਟਾਰਟਿੰਗ ਦੇ ਵਿੱਚ ਤੁਸੀਂ ਕਹਿਤਾ ਕਿ ਈਸਾਈ ਪ੍ਰਚਾਰ ਜੋਰਾਂ ਸਿਖਰਾਂ ਤੇ ਆ।
ਹੂੰ
ਵਾਹਿਗੁਰੂ ਕਿਰਪਾ ਕਰੇ ਹੋਰ ਦੁੱਗਣਾ ਪ੍ਰਚਾਰ ਕਰਨ ਤੇ ਇਹ ਸਿਖਰਾਂ ਤੇ ਧਰਮ ਜਾਵੇ। ਅਸੀਂ ਅਰਦਾਸ ਅਰਦਾਸ ਕਰਦੇ ਹਾਂ।
ਕਿਉਂ ਰੜਕਦਾ ਤੁਹਾਨੂੰ? ਕਿਉਂ ਰੜਕ ਤੁਹਾਨੂੰ ਕਿਉਂ ਰੜਕਦਾ?
ਅਸੀਂ ਰੜਕਦਾ ਸਾਨੂੰ ਨਹੀਂ, ਸਾਨੂੰ ਪਖੰਡਵਾਦ ਰੜਕਦਾ। ਅਸੀਂ ਜਿਹੜੇ ਅਸੀਂ ਵਿਰੋਧ ਕਰ ਰਹੇ ਹਾਂ ਇਹਨਾਂ ਦੇ ਪਖੰਡਵਾਦ ਦਾ। Pastor Ankur Narula, ਇਸ ਇਨਸਾਨ ਨੇ ਆਪਣੇ ਆਪ ਨੂੰ ਬਾਬਾ ਖਵਾਉਣਾ ਸ਼ੁਰੂ ਕਰਤਾ। ਅਸੀਂ ਹੁਣ ਸਟਾਰਟਿੰਗ ਦੇ ਵਿੱਚ ਤੁਹਾਨੂੰ ਦੱਸਦੇ ਹਾਂ, ਵੈਸੇ ਤਾਂ ਅੱਜ ਤੱਕ ਹੋ ਸਕਦਾ ਵਾ ਜਿੰਨੇ ਵੀ ਪ੍ਰੋਗਰਾਮ ਕੀਤੇ ਮੈਂ ਕਦੇ ਥੱਲੇ ਕਮੈਂਟ ਨਹੀਂ ਪੜ੍ਹਿਆ ਈਸਾਈ ਭਾਈਚਾਰੇ ਦੇ ਲੋਕਾਂ ਦਾ।
ਹੂੰ ਹੂੰ
ਹੁਣ ਇਸ ਵੀਡੀਓ ਥੱਲੇ ਵੇਖਿਓ ਸਾਰੇ ਕਮੈਂਟ ਹੀ ਭਾਈਚਾਰਕ ਦੇ ਆਉਣੇ ਕਾਰਨ, ਕਿਉਂਕਿ ਮਿਨਿਸਟਰੀ 'ਚ ਹੁਕਮ ਹੋ ਜਾਣਾ ਕਿ ਵੱਧ ਤੋਂ ਵੱਧ ਆਪਣਾ ਗ੍ਰਾਫ ਵਧਾਉਣ ਲਈ ਕਮੈਂਟਬਾਜ਼ੀ ਕਰਿਓ। ਮੈਂ ਤੁਹਾਨੂੰ ਪਹਿਲਾਂ ਐਡਵਾਂਸ ਕਹਿਤੀ ਚੀਜ਼। ਦੂਜੀ ਚੀਜ਼ ਇਹ ਆ ਭਾਜੀ, ਕਮੈਂਟ ਵਿੱਚ ਖੜੋ ਪਾਸਟਰ ਜੀ ਪਾਪਾ ਜੀ ਕਹਿੰਦੇ ਉਹਨੂੰ।
ਹੂੰ
ਹੁਣ ਇੱਕ ਪਾਪਾ ਜੀ ਉਹ ਮਾਨਸੇ ਲੱਗੇ ਸੀ ਪਹਿਲਾਂ, ਉਹ ਵੀ ਪਾਪਾ ਜੀ ਖਵਾਉਂਦੇ ਸੀ, ਉਹ ਪਾਪਾ ਜੀ ਜੇਲ੍ਹ 'ਚ ਬੈਠੇ ਨੇ, ਗੁਫਾਵਾਂ 'ਚੋਂ ਨਿਕਲਦੇ ਰਹੇ ਨੇ। ਹੁਣ ਇਹ ਪਾਪਾ ਜੀ ਦਾ ਅਕਸ ਕਿੱਦਾਂ ਦਾ ਮੈਨੂੰ ਨਹੀਂ ਪਤਾ, ਵਾਹਿਗੁਰੂ ਜਾਣਦਾ। ਰੌਲਾ ਇਹ ਹੈ ਕਿ ਸਮੇਂ-ਸਮੇਂ ਦੇ ਉੱਤੇ ਪਿੰਡਾਂ ਦੇ ਵਿੱਚ ਜਾ ਕੇ ਇਹ ਘੁਸਪੈਠ ਕਰਦੇ ਰਹੇ ਆ, ਕਦੇ ਸਾਹਮਣੇ ਨਹੀਂ ਆਉਂਦੇ। ਹੁਣ ਇਹ ਸਾਹਮਣੇ ਆ ਕੇ ਪਹਿਲਾਂ ਪ੍ਰਚਾਰ ਕਰਦੇ ਰਹੇ ਆ ਜੀ ਸਮੀ ਸੰਮੇਲਨਾਂ ਦੇ ਨਾਂ ਤੇ। ਹੁਣ ਜਦੋਂ ਵੱਡਾ ਇਕੱਠ ਕਰਨਾ ਤੇ ਕਰੂਸੇਡ ਦੇ ਬੋਰਡ ਲੱਗ ਜਾਂਦੇ ਰਾਤੋਂ ਰਾਤ।
ਕਰੂਸ਼ੇਡ, ਕਰੂਸ਼ੇਡ ਹੈ ਕੀ ਹੈ, ਜਿਹੜੀ ਗੱਲ ਦਾ ਇਤਰਾਜ਼ ਹੈ ਤੁਹਾਨੂੰ?
ਦੇਖੋ, ਕਰੂਸੇਡ ਜਿਹੜਾ ਸ਼ਬਦ ਜਿਹੜਾ ਵਾ ਉਹਨੂੰ ਜਹਾਦ ਕਹਿੰਦੇ ਨੇ ਉਹਨੂੰ, ਕਿ ਆਪਣੇ ਜ਼ੋਰ ਦੇ ਨਾਲ ਕਿਸੇ ਦੀ ਧਰਤੀ ਤੇ ਕਬਜ਼ਾ ਕਰਨਾ, ਠੀਕ ਹੈ ਨਾ, ਕਾਬਜ ਹੋਣਾ ਜ਼ਬਰਦਸਤੀ ਜਾਂ ਆਪਣੇ ਆਪ ਨੂੰ ਸਟੈਬਲਿਸ਼ ਕਰਨਾ।
ਹੂੰ
ਜਿਸ ਚੀਜ਼ ਦਾ ਜਿਹੜਾ ਵਾ ਵਿਰੋਧ ਸਿੱਖ ਨੇ ਪਹਿਲੇ ਦਿਨ ਤੋਂ ਵੀ ਕੀਤਾ। ਇੱਥੇ ਆਏ ਮੁਗਲ, ਉਹਨਾਂ ਨੂੰ ਭਾਜੜਾਂ ਪਾਈਆਂ। ਇੱਥੇ ਆਏ ਅੰਗਰੇਜ਼, ਉਹਨਾਂ ਨੂੰ ਭਾਜੜਾਂ ਪਾਈਆਂ।
ਹੂੰ ਹੂੰ
ਤੇ ਜਿਹੜੇ ਅੰਗਰੇਜ਼ ਆਪਣਾ ਧਰਮ ਛੱਡ ਗਏ ਆ ਭਾਈ, ਮੇਰੇ ਖਿਆਲ ਦੇ ਨਾਲ ਵੇਖੋ ਨਾ, ਹਿੰਦੁਸਤਾਨ ਦਾ ਇਤਿਹਾਸ ਗਵਾਹ ਵਾ, ਇੱਥੇ ਚਾਰ ਧਰਮ ਸਟੈਬਲਿਸ਼ਡ ਹੋਏ ਨੇ, ਪੈਦਾ ਹੋਏ ਨੇ: ਸਨਾਤਨ ਮਤ, ਜੈਨ, ਬੋਧੀ ਤੇ ਸਿੱਖ, ਜਿਹੜੇ ਇੱਥੋਂ ਦੇ ਪੈਦਾਇਸ਼ੀ ਆ, ਇੱਥੋਂ ਦੇ ਮੂਲ ਨਿਵਾਸੀ ਹੈ। ਤੇ ਭਾਈ ਸਾਹਿਬ ਜੀ, ਇਹ ਤਾਂ ਸਾਰਿਆਂ ਨੂੰ ਪਤਾ ਵਾ ਕਿ ਵਿਦੇਸ਼ੀ ਧਰਮ ਆ ਇਹ।
ਹੂੰ
ਜਿੱਦਾਂ ਯੂਪੀ ਬਿਹਾਰ ਤੋਂ ਲੋਕ ਆਣ ਕੇ ਸਾਡੇ ਪੰਜਾਬ ਦੇ ਵਿੱਚ ਮਜ਼ਦੂਰੀ ਕਰਦੇ ਨੇ, ਇਸੇ ਤਰ੍ਹਾਂ ਇਹ ਪ੍ਰਵਾਸੀ ਧਰਮ ਵੀ ਸਾਡੇ ਆਣ ਕੇ ਸਟੈਬਲਿਸ਼ਡ ਹੋ ਗਿਆ। ਆਪਾਂ ਸਤਿਕਾਰ ਕਰਦੇ ਹਾਂ, ਸਭ ਨੂੰ ਹੱਕ ਆ, ਉਹ ਵਿਸ਼ਾ ਵੱਖਰਾ। ਪਰ ਇਹ ਧਰਮ ਸਾਡੇ ਸਮਾਜ ਵਿੱਚ ਆਣ ਕੇ ਘੁਸਪੈਠ ਕਰਦਾ, ਉਹਦਾ ਵਿਰੋਧ ਕਰਦੇ ਆ। ਮੇਰੀ ਗੱਲ ਵਿੱਚੇ ਰਹਿ ਗਈ ਕਿ ਇਹ ਜਿਹੜਾ ਧਰਮ ਆ, ਸਾਡੇ ਸਮਾਜ ਦੇ ਗੁਰਦੁਆਰਿਆਂ ਦੇ ਪ੍ਰਸ਼ਾਦ ਖਾਣੋਂ ਇਹ ਮਨਾ ਕਰਦਾ, ਗੱਲਾਂ ਸਾਹਮਣੇ ਆਉਂਦੀਆਂ, ਮੰਦਰਾਂ ਦੇ ਵਿੱਚ ਪ੍ਰਸ਼ਾਦ ਖਾਣ ਤੋਂ ਇਹ ਮਨਾ ਕਰਦਾ। ਹਿੰਦੂ ਸਿੱਖ ਦਾ ਰਿਸ਼ਤਾ ਜਿਹੜਾ ਵਾ, ਇਹ ਜਿਹੜਾ ਇੰਡੀਆ ਦੇ ਵਿੱਚ ਜਿਹੜਾ ਵਾ, ਉਹ ਬੜਾ ਪਵਿੱਤਰ ਤੇ ਬੜਾ ਪੱਕਾ ਮੰਨਿਆ ਜਾਂਦਾ। ਇਸ ਕਰਕੇ ਵੀਰੇ ਸਾਡਾ ਜਿਹੜਾ ਵਾ ਰੋਸ ਜਿਹੜਾ ਵਾ ਇਹਨਾਂ ਇਹਨਾਂ ਦੇ ਹਾਲਾਂਕਿ ਇਹ ਕੋ ਚੰਦ ਕੋ ਬੰਦੇ, ਸਾਰਾ ਸਮਾਜ ਮਾੜਾ ਨਹੀਂ ਆ, ਚੰਦ ਕੁ ਬੰਦੇ ਤੇ ਇਹਨਾਂ ਦੇ ਚੁਮਚੇ, ਚੁਮਚਿਆਂ ਨੂੰ ਅੱਗੇ ਲਾ ਕੇ ਪਰਚੇ ਦਰਜ ਕਰਵਾ ਲੈਂਦੇ ਨੇ ਸਾਡੇ ਸਿੱਖਾਂ ਦੇ ਉੱਪਰ ਜੇ ਕੋਈ ਆਵਾਜ਼ ਬੁਲੰਦ ਕਰਦਾ ਤੇ, ਠੀਕ ਹੈ, ਤੇ ਇਹ ਆਪ ਪਿੱਛੇ ਰਹਿੰਦਾ। ਬੰਦਾ ਪੁੱਛੇ ਯਾਰ ਸਾਰਾ ਪ੍ਰਸ਼ਾਸਨ ਇਹਦੇ ਦਬਾਅ ਹੇਠ ਆ। ਅੱਜ ਪ੍ਰਸ਼ਾਸਨ ਨੂੰ ਵੀ ਮੈਂ ਪੁੱਛਣਾ ਚਾਹੁੰਦਾ ਕਿ ਕੀ ਗੱਲ ਤੁਹਾਨੂੰ ਹੋਰ ਦੂਜੇ ਧਰਮ ਨਹੀਂ ਦਿਖਦੇ? ਤੁਹਾਨੂੰ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਤੁਹਾਨੂੰ ਵੀ ਦਰਬਾਰ ਸਾਹਿਬ ਦੇ ਬਾਅਦ ਤੁਹਾਡਾ ਪ੍ਰਸ਼ਾਸਨ ਹੀ ਪੱਗ ਬੰਨ੍ਹ ਕੇ ਖਾਕੀ ਵਰਦੀ ਦੇ ਵਿੱਚ ਦੁਆ ਕਰਦਾ ਨਜ਼ਰ ਆਉਂਦਾ? ਕਿ ਇਹ ਤੁਹਾਡਾ ਦੱਸੋ, ਪ੍ਰਸ਼ਾਸਨ ਨੂੰ ਪੁੱਛਦਾ ਮੈਂ ਵੀ ਤੁਹਾਨੂੰ ਸਿਖਾਉਂਦਾ ਹੈ? ਬੇਸ਼ੱਕ ਉਹ ਬੰਦੇ ਤੇ ਕਾਰਵਾਈ ਹੋ ਗਈ ਸੀ ਬੇਸ਼ੱਕ, ਪਰ ਕਿਤੇ ਨਾ ਕਿਤੇ ਨੌਕਰੀ ਤੋਂ ਕਾਨੂੰਨ ਤੋਂ ਉਲਟ ਜਾ ਕੇ ਕੰਮ ਤੇ ਕਰਦੇ ਨਾ ਇਹ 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 ਕੰਮ ਤੇ ਗਲਤ ਆ ਨਾ।
ਹੂੰ
ਤੁਸੀਂ ਪ੍ਰਚਾਰ ਕਰੋ, ਪਰ ਤੁਸੀਂ ਦੂਜੇ ਦੇ ਧਰਮ ਦੇ ਉਂਗਲਾਂ ਚੁੱਕਣ ਦਾ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ? ਇਹ ਮੇਰਾ ਰੌਲਾ ਇਹ ਆ।
ਮੋਰਚਾ ਲੱਗਣਾ, ਵੱਡਾ ਮੋਰਚਾ ਲੱਗਣਾ ਸਤਾਈ ਤਰੀਕ ਨੂੰ ਪੀਏਪੀ ਚੌਂਕ ਦੇ ਵਿੱਚ, ਇਹ ਤਾਂ ਤੁਹਾਨੂੰ ਸਮਰਥਨ ਕਿਸੇ ਹੋਰ ਦਾ ਮਿਲਿਆ? ਜਿੱਦਾਂ ਹਿੰਦੂ ਜਥੇਬੰਦੀਆਂ ਨੇ, ਆਰ ਐਸ ਐਸ ਹੈਗੇ ਨੇ, ਹੋਰ ਜਥੇਬੰਦੀਆਂ ਨੇ ਹਿੰਦੂਆਂ ਦੇ ਵਿੱਚ, ਉਹਨਾਂ 'ਚੋਂ ਕਿਸੇ ਦਾ ਸਮਰਥਨ ਮਿਲਿਆ?
ਦੇਖੋ
ਕਿਉਂਕਿ ਜੇਕਰ ਧਰਮ ਪ੍ਰਚਾਰ ਦੀ ਤੇ ਕੱਲ੍ਹ ਨੂੰ ਗੱਲ ਇਹ ਆਏਗੀ ਨਾ ਵੀ ਇੱਕ ਸਪੈਸ਼ਲ ਜਿਹੜਾ ਦਰਦ ਹੈ ਉਹ ਦਵਿੰਦਰ ਸਿੰਘ ਨੂੰ ਹੀ ਕਿਉਂ ਹੋ ਰਿਹਾ?
ਦੇਖੋ ਗੱਲ ਇਸ ਤਰ੍ਹਾਂ ਕਿ ਦਵਿੰਦਰ ਸਿੰਘ ਨੂੰ ਦਰਦ ਤਾਂ ਹੋ ਗਿਆ ਵੀ ਅਖੀਰ ਕਿਸੇ ਨੂੰ ਕਿਸੇ ਤੋਂ ਅੱਗੇ ਆਉਣਾ ਹੀ ਪੈਣਾ।
ਹੂੰ ਠੀਕ ਹੈ।
ਸਾਡੇ ਸਿੰਘ ਸਾਹਿਬ ਬਹੁਤ ਹੀ ਸਤਿਕਾਰਯੋਗ ਗਿਆਨੀ ਜਸਵੰਤ ਸਿੰਘ ਜੀ ਮੰਜੀ ਸਾਹਿਬ ਤੋਂ ਕਥਾ ਕਰਦੇ, ਉਹਨਾਂ ਨੇ ਜੇ ਸੱਚ ਬਿਆਨ ਕੀਤਾ ਕਥਾ ਦੇ ਦੌਰਾਨ, ਉਹਨਾਂ ਤੇ ਪਰਚਾ। ਜੇ ਸਾਡੇ ਹੁਣ ਭਾਈ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਆਏ, ਉਹਨਾਂ ਨੇ ਸੱਚ ਬਿਆਨ ਕੀਤਾ, ਉਹਨਾਂ ਤੇ ਪਰਚਾ। ਐਦਾਂ ਹੋਰ ਪਤਾ ਨਹੀਂ ਕਿੰਨਾ ਪਤਾ। ਇੱਕ ਵੱਡੀ ਗੱਲ ਇਹ ਆ, ਮੈਂ ਲੁਧਿਆਣੇ ਦੋ ਸਾਲ ਪਹਿਲਾਂ ਇਹ ਇਹ ਭੁਗਤ ਚੁੱਕਾ।
ਹੂੰ
ਇਹਨਾਂ ਨੇ ਨਿਸ਼ਾਨ ਸਾਹਿਬ ਦੀ ਤੁਲਨਾ ਦੇਸ਼ ਦੇ ਤਿਰੰਗੇ ਨਾਲ ਕੀਤੀ, ਉਹਦਾ ਆਪਣੀ ਸ਼ਾਨ ਆ, ਨਿਸ਼ਾਨ ਸਾਹਿਬ ਦੀ ਆਪਣੀ ਸ਼ਾਨ ਆ। ਤੇ ਜਦੋਂ ਮੈਂ ਆਵਾਜ਼ ਬੁਲੰਦ ਕੀਤੀ ਤੇ ਰਾਤੋਂ ਰਾਤ ਢਾਈ ਵਜੇ ਮੈਨੂੰ ਚੁਕਾਤਾ ਸੀ ਇਹਨਾਂ ਨੇ। ਇੰਨਾ ਦਬਦਬਾ ਇਹਨਾਂ ਦਾ ਪ੍ਰਸ਼ਾਸਨ ਤੇ। ਨਾ ਅਸੀਂ ਡਰਦੇ ਆ ਮਿੱਤਰਾ ਜੇਲ੍ਹਾਂ ਤੋਂ, ਨਾ ਡਰਦੇ ਆ ਪ੍ਰਸ਼ਾਸਨ ਤੋਂ। ਜੇ ਤੁਹਾਨੂੰ ਡਰ ਨਹੀਂ ਤੇ ਡਰ ਸਾਨੂੰ ਵੀ ਨਹੀਂ। ਜੇ ਤੁਸੀਂ ਸ਼ਰੇਆਮ, ਤੁਹਾਨੂੰ ਨਹੀਂ ਪਤਾ ਵੀ ਭਾਈਚਾਰਾ ਪੰਜਾਬ ਦਾ ਵਿਗੜ ਸਕਦਾ, ਤੁਹਾਨੂੰ ਇਹ ਨਹੀਂ ਪਤਾ ਕਿ ਸਾਡੇ ਕਰੂਸੜ ਦੇ ਬੋਰਡ ਦੇ ਨਾਂ ਲਾਣ, ਅਸੀਂ ਵੀ ਉਸੇ ਪਿੰਡਾਂ ਦੇ ਵਿੱਚ ਰਹਿੰਦੇ ਆ, ਹੈਂ ਤੁਹਾਨੂੰ ਨਹੀਂ ਪਤਾ ਵੀ ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ, ਪਰ ਜਦੋਂ ਤੁਹਾਨੂੰ ਬੋਰਡ ਲਾਉਣ ਲੱਗੇ ਸ਼ਰਮ ਨਹੀਂ, ਭਾਈਚਾਰੇ ਦੀ ਤੁਹਾਨੂੰ ਪਰਵਾਹ ਨਹੀਂ, ਤੇ ਅਸੀਂ ਠੇਕਾ ਲਿਆ, ਫਿਰ ਅਸੀਂ ਫਿਰ ਸਿੱਧੇ ਹੋ ਗਏ ਆ ਮੇਰੇ ਵੀਰ। ਪਹਿਲਾਂ ਤੇ ਸੀ ਰੌਲਾ, ਹੁਣ ਬਣ ਗਿਆ ਮਸਲਾ, ਤੇ ਸਿੱਖ ਕੌਮ ਨੂੰ ਪੂਰੀ ਹੁਣ ਪੱਬਾਂ ਭਾਰ ਹੋ ਗਈ ਆ। ਜਦੋਂ ਜਦੋਂ ਵੀ ਸਿੱਖੀ ਨੂੰ ਆਵਾਜ਼ ਮਾਰੀ, ਸਿੱਖੀ ਪਹੁੰਚੀ ਆ। ਮੇਰੇ ਕਿਸੇ ਨਾਲ ਕੋਈ ਮਤਭੇਦ ਵੀ ਨਿੱਜੀ ਹੋ ਸਕਦੇ, ਉਹਨੂੰ ਸਾਈਡ ਤੇ ਰੱਖ ਕੇ ਬੇਨਤੀ ਕਰਦਾ ਖਾਲਸਾ ਪੰਥ ਨੂੰ ਵੀ ਅੱਜ ਸਾਰੀਆਂ ਜਥੇਬੰਦੀਆਂ ਦਾ ਸਮਰਥਨ ਇੱਕ ਦਾ ਨਹੀਂ ਮਿਲਿਆ ਜੀ। ਨਿਹੰਗ ਸਿੰਘ ਜਥੇਬੰਦੀਆਂ ਸਭ ਤੋਂ ਪਹਿਲਾਂ ਸਮਰਥਨ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜਥੇਦਾਰ ਸਾਹਿਬ, ਜਿਨ੍ਹਾਂ ਨੇ ਵੀਡੀਓ ਪਾ ਕੇ ਵੀ ਇਹਨਾਂ ਨੂੰ ਵੰਗਾਰ ਦਿੱਤਾ ਵਾ। ਬਾਕੀ ਨਿਹੰਗ ਸਿੰਘ ਜਥੇਬੰਦੀਆਂ ਵੀ ਆ ਰਹੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਆਸ ਰੱਖਦਾ ਉਹ ਵੀ ਮਦਦ ਕਰਨਗੇ। ਫੈਡਰੇਸ਼ਨਾਂ ਦਾ ਸਾਥ ਦੇ ਰਹੀਆਂ, ਸੰਪਰਦਾਵਾਂ ਸਾਥ ਦੇ ਰਹੀਆਂ, ਰੰਗਰੇਟਾ ਜਥੇਬੰਦੀਆਂ ਸਾਥ ਦੇ ਰਹੀਆਂ, ਹੋਰ ਅਨੇਕਾਂ ਜਿਹੜੀਆਂ ਸੁਸਾਇਟੀਆਂ ਨੇ, ਹਿੰਦੂ ਜਥੇਬੰਦੀਆਂ ਵੀ ਆਉਣਗੀਆਂ ਭਾਜੀ, ਗੁਰੂ ਕਿਰਪਾ ਕਰੇ, ਕਿਉਂਕਿ ਇਹ ਹੁਣ ਪਖੰਡਵਾਦ ਦਾ ਇਹਨਾਂ ਦਾ ਜਿਹੜਾ ਉਹ ਉਹ ਸਿਖਰਾਂ ਤੇ ਹੈ ਪ੍ਰਚਾਰ, ਤੇ ਜਿਹੜਾ ਜਿਹੜਾ ਹੈਗਾ ਨਾ ਪਖੰਡਵਾਦ ਦਾ ਜਿਹੜਾ ਵਾਦ ਹੈ ਨਾ, ਉਹ ਸਿਖਰਾਂ ਤੇ ਆ। ਇਹ ਚੰਦ ਕੁ ਪਾਸਟਰ ਆ, ਇਹਨਾਂ ਦੀ ਆਪਸ ਤੇ ਬਣਦੀ ਨਹੀਂ, ਇਹਨਾਂ ਲੋਕਾਂ ਨੂੰ ਕੀ ਦੇਣਾ। ਤੇ ਦਾਖੇ ਇਹਨਾਂ ਨੇ ਗਾ ਚੁਮਚੇ ਚਾਰ, ਉਹ ਜਿਹੜੇ ਆਣ ਕੇ ਰੌਲਾ ਰੱਪਾ ਪਾਉਣ ਵਾਲੇ ਆ, ਉਹਨਾਂ ਦੀ ਰੋਜੀ ਰੋਟੀ ਵਧੀਆ ਚੱਲਣ ਡਈ ਆ, ਉਹਨਾਂ ਨੂੰ ਬੁਰਕੀ ਪੈ ਜਾਂਦੀ ਆ। That's it, ਗੱਲ ਖਤਮ।
ਅੱਛਾ ਦਵਿੰਦਰ ਸਿੰਘ ਜੀ, ਇੱਕ ਗੱਲ ਤਾਂ ਬੜੀ ਕਲੀਅਰ ਹੈ, ਤੁਸੀਂ ਕਿਸੇ ਦੇ ਪ੍ਰਚਾਰ ਤੋਂ ਇੰਨੇ ਔਖੇ ਕਿਉਂ ਜੀ, ਇੰਨੀ ਪਰੇਸ਼ਾਨੀ ਕਾਹਦੀ ਹੈ? ਪ੍ਰਚਾਰ ਦੇ ਵਿੱਚ ਜਾਣ ਵਾਲੇ ਲੋਕ ਕੌਣ ਨੇ? ਉਹ ਕਿਸੇ ਗਨ ਪੁਆਇੰਟ ਤੇ ਲੈ ਕੇ ਆਉਂਦੇ ਨੇ, ਕੋਈ ਲਾਲਚ ਦੇ ਕੇ ਲੈ ਕੇ ਆਉਂਦੇ ਨੇ, ਲੋਕ ਜਾਂਦੇ ਨੇ ਉੱਥੇ ਔਰ ਲੋਕ ਉਨੀ ਦੇਰ ਸਟੇਜ ਤੇ ਖਲੋ ਕੇ ਖੜਦੇ ਨੇ, ਸੁਣਦੇ ਨੇ, ਜਦ ਤੱਕ ਸਾਹਮਣੇ ਲੈਕਚਰ ਕਰਨ ਵਾਲਾ, ਉਪਦੇਸ਼ ਦੇਣ ਵਾਲਾ ਜਾਂ ਕਥਾ ਕਰਨ ਵਾਲਾ, ਉਹਨਾਂ ਦਾ ਜਿਹੜਾ ਵੀ ਪ੍ਰਚਾਰਕ ਆ, ਉਹ ਪ੍ਰਚਾਰ ਕਰਕੇ ਚਲਾ ਨਹੀਂ ਜਾਂਦਾ।
ਭਾਈ ਸਾਹਿਬ ਜੀ,
ਸਾਡੇ ਤੇ ਇੱਥੇ ਹਾਲ ਹੀ ਬੜਾ ਉਲਟ ਹੈ। ਔਰ ਦੂਸਰੀ ਗੱਲ ਇੱਕ ਮੈਂ ਹੋਰ ਦੱਸ ਦਿਆਂ, ਪਿੰਡਾਂ ਦੇ ਵਿੱਚ, ਪਿੰਡਾਂ ਦੇ ਪਿੰਡ ਜਿੱਥੇ ਖਾਸ ਕਰਕੇ ਸਾਡਾ ਦਲਿਤ ਸਮਾਜ ਜ਼ਿਆਦਾ ਰਹਿੰਦਾ, ਸਾਡਾ ਮਜ਼੍ਹਬੀ ਸਿੰਘ ਜਿਹੜੇ ਨੇ ਉਹਨਾਂ ਦਾ ਖਾਸ ਰੁਝਾਨ, ਉਹਨਾਂ ਨੇ ਧਰਮ ਤਬਦੀਲੀ ਵੱਡੀ ਗਿਣਤੀ ਦੇ ਵਿੱਚ ਕੀਤੀ ਹੈ। ਤਾਂ ਤੁਸੀਂ ਨੱਥ ਕਿਹਨੂੰ ਪਾਉਣ ਨੂੰ ਫਿਰਦੇ ਹੋ?
ਭਾਈ ਸਾਹਿਬ ਜੀ, ਤੁਸੀਂ ਮੈਨੂੰ ਇੱਕ ਸਵਾਲ ਲਗਾਤਾਰ ਚਾਰ ਚਾਰ ਸਵਾਲ, ਸਭ ਤੋਂ ਪਹਿਲਾਂ ਤੁਹਾਨੂੰ ਸਵਾਲ ਆ, ਤੁਸੀਂ ਕਹਿੰਦੇ ਹੋ ਆਪਣੇ ਆਪ ਜਾਂਦੇ ਆ, ਰਿਸ਼ਪਾਲ ਸਿੰਘ ਆਪਣੇ ਆਪ ਕਿਉਂ ਨਹੀਂ ਗਿਆ?
ਹੂੰ
ਮੇਰਾ ਸਵਾਲ ਆ ਇਹ, ਰਿਸ਼ਪਾਲ ਸਿੰਘ ਆਪਣੇ ਆਪ ਕਿਉਂ, ਦਵਿੰਦਰ ਸਿੰਘ ਕਿਉਂ ਨਹੀਂ ਜਾਂਦਾ? ਯਾਰ ਪ੍ਰਚਾਰ ਸਾਡੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰਬਾਣੀ ਚੈਨਲ, ਕਿਹੜੇ ਚੈਨਲ ਤੇ ਕਿਹੜੇ ਗੁਰਦੁਆਰਾ ਸਾਹਿਬ ਦੀ ਚੱਲਦੀ ਨਹੀਂ। ਪਰ ਦੱਸਾਂ ਕੀ ਚੱਕਰ ਆ ਮੇਰੇ ਵੀਰ, ਸਿਆਣੇ ਕਹਿੰਦੇ ਨੇ ਕਿ ਗੰਦ ਤੇ ਮੱਖੀਆਂ ਜ਼ਿਆਦੀਆਂ ਬਹਿੰਦੀਆਂ ਤੇ ਫੁੱਲ ਤੇ ਭਵਰਾ ਕੋਈ ਕੋਈ ਬਹਿੰਦਾ। ਇਸੇ ਤਰ੍ਹਾਂ ਨਾ ਦੁੱਖ ਦਲਿੱਦਰ ਛੱਡ ਕੇ ਸਾਡੇ ਗੁਰੂ ਨੇ ਸਾਨੀ ਕਿ ਦੁੱਖ ਸੁੱਖ ਦੋਵੇਂ ਕੱਪੜੇ ਪਹਿਰੇ ਜਾਏ ਮਨੁੱਖ, ਅਸੀਂ ਉਸ ਸਿਧਾਂਤ ਤੇ ਪਹਿਰਾ ਦਿੰਨੇ ਆ। ਪਹਿਨਾ ਮਰਨਕ ਮੂਲ ਜੀਵਨ ਕੀ ਸਾਡੇ ਆਸ, ਉੱਤੇ ਪਹਿਰਾ ਦਿੰਨੇ ਆ। ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ, ਅਸੀਂ ਉਸ ਸਿਧਾਂਤ ਤੇ ਪਹਿਰਾ ਦਿੰਨੇ ਆ, ਉਸ ਗੁਰਬਾਣੀ ਦੇ ਕਥਨ ਤੇ ਪਹਿਰਾ ਦਿੰਨੇ ਆ। ਕੁਝ ਹੈਗੇ ਨੇ ਕਮਜ਼ੋਰ ਦਿਲ ਦੇ ਬੰਦੇ, ਠੀਕ ਹੈ ਕਿ ਨਹੀਂ, ਜਿਹੜੇ ਆਪਣੇ ਸੁੱਖ ਦੁੱਖ ਨੂੰ ਅੱਗੇ ਰੱਖ ਕੇ ਛੇਤੀ ਭੱਜਦੇ ਆ। ਦੂਜੀ ਗੱਲ, ਤੁਸੀਂ ਕਹਿੰਦੇ ਹੋ ਮਜਬੀ ਸਿੱਖ ਸਮਾਜ ਦੀ ਗੱਲ, ਕੱਲਾ ਮਜਬੀ ਸਿੱਖ ਸਮਾਜ ਨਹੀਂ, ਜਿੰਨੇ ਪਾਸਟਰ ਬਣੇ ਨੇ ਸਾਰੇ ਜ਼ਿਮੀਂਦਾਰ ਭਾਈ ਚੋਂ ਜਿਹੜੇ ਨੇ, ਇਹਦਾ ਮਤਲਬ ਵੀ ਸਭ ਤੋਂ ਪਹਿਲਾਂ ਤਾਂ ਗੁਨਾਹਗਾਰੀ ਫਿਰ ਉਹ ਉਹ ਲੋਕ ਨੇ, ਪਰ ਜਿਹੜੇ ਗਏ ਉਧਰ ਲਾਲਚ ਵਸ ਹੋ ਕੇ ਉਹ ਉਧਰ ਤਾਂ ਹੀ ਗਏ ਨਾ, ਠੀਕ ਹੈ ਕਿ ਨਹੀਂ।
ਹੂੰ ਠੀਕ ਹੈ।
ਇਸੇ ਤਰ੍ਹਾਂ ਕੋ ਸਾਡੇ ਸਮਾਜ ਦੇ ਵਿੱਚ ਵੀ ਹੋਣਗੇ ਚਾਰ ਚਲ ਗਏ, ਪਰ ਜਿਹੜੇ ਵੱਡੀ ਗਿਣਤੀ 'ਚ ਵਾਪਸ ਆ ਰਹੇ ਆ ਉਹਨਾਂ ਨੂੰ ਪਾਸਟਰ ਦਿਓਲ ਜਾਂ ਜਿਹੜਾ ਇਹ ਅੰਕੁਰ ਨਰੂਲਾ ਵਾ ਵਾਪਸ ਕਿਉਂ ਨਹੀਂ ਦੱਸਦਾ ਵੀ ਭਾਈ ਸਾਡੇ ਮੇਰੇ 'ਚ ਗਏ ਵੀ ਆ?
ਹੁਣ ਤੁਹਾਡੀ ਤੁਹਾਡੀ ਜਿਹੜੀ ਇਹ ਪੀਏਪੀ ਚੌਂਕ ਦੇ ਵਿੱਚ ਸਤਾਈ ਤਰੀਕ ਨੂੰ ਏਡਾ ਵੱਡਾ ਇਕੱਠ ਕਰਨ ਜਾ ਰਹੇ ਹੋ, ਉਹਦਾ ਮਕਸਦ ਕੀ ਹੈ? ਤੁਸੀਂ ਚਾਹੁੰਦੇ ਕੀ ਹੋ? ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਇਹ ਆ ਭਾਈ, ਦਸਤਾਰ ਆ ਗੁਰੂ ਦੀ ਬਖਸ਼ੀ ਹੋਈ, ਇਹ ਨਿਸ਼ਾਨ ਆ ਸਿੱਖੀ ਦਾ, ਇਹ ਨਿਸ਼ਾਨ ਆ ਸਿੱਖ ਦਾ।
ਹੂੰ
ਇਹ ਦਸਤਾਰ ਦੇ ਉੱਪਰ ਗੁਰੂ ਸਾਹਿਬ ਮਜ਼੍ਹਬੀ ਸਿੱਖਾਂ ਨੂੰ ਕਲਗੀ ਤੋੜੇ ਦੇ ਕੇ ਗਏ ਨੇ। ਸਾਨੂੰ ਹੋਰ ਤੇ ਕਿਸੇ ਦਾ ਪਤਾ ਨਹੀਂ, ਤੁਹਾਡਾ ਕੋਈ ਵਿਰੋਧ ਕਰੇ ਨਾ ਕਰੇ, ਮੈਨੂੰ ਨਹੀਂ ਪਤਾ ਕਿਹੜੇ ਮਜ਼੍ਹਬੀ ਸਿੰਘ ਜਾਂਦੇ ਨੇ ਆ ਤੁਹਾਡੇ ਚਰਚਾਂ ਦੇ ਵਿੱਚ, ਪਰ ਆਹ ਗੁਰੂ ਦੇ ਰੰਗਰੇਟੇ ਸਿੱਖ ਨਾ ਜਾਂਦੇ ਸੀ, ਨਾ ਜਾਣਗੇ ਤੇ ਨਾ ਜਾਣ ਦੇਣਗੇ। ਇਹ ਗੱਲ ਮੇਰੀ ਯਾਦ ਰੱਖ ਲਿਓ ਸ਼ੁੱਧ ਪੰਜਾਬੀ ਦੇ ਵਿੱਚ। ਨੰਬਰ ਦੋ, ਭਾਈ ਸਾਹਿਬ ਜੀ, ਸਾਡੀ ਮੰਗ ਜਿਹੜੀ ਆ, ਨਾ ਤਾਂ ਅਸੀਂ ਦਸਤਾਰ ਬੰਨ੍ਹ ਕੇ ਕਰਨ ਦੇਣਾ ਜੇ ਪ੍ਰਚਾਰ। ਨੰਬਰ ਦੋ, ਨਾ ਤੇ ਅਸੀਂ ਲੱਗਣ ਦੇਣਾ ਸਿੰਘ ਸ਼ਬਦ, ਨਾ ਲੱਗਣ ਦੇਣਾ ਕੌਰ ਸ਼ਬਦ। ਨੰਬਰ ਤਿੰਨ, ਜੇਕਰ ਸਾਡੇ ਭੈਣ ਭਰਾਵਾਂ ਤੱਕ ਮੇਰੀ ਆਵਾਜ਼ ਪਹੁੰਚਦੀ ਆ, ਬੇਸ਼ੱਕ ਖੁਸ਼ੀ-ਖੁਸ਼ੀ ਜਾਓ ਤੁਸੀਂ ਉਧਰ, ਕੋਈ ਚੱਕਰ ਨਹੀਂ ਆ, ਤੁਹਾਨੂੰ ਹੱਕ ਆ ਪੂਰਾ, ਕੋਈ ਪਰਵਾਹ ਨਹੀਂ ਆ। ਪਰ ਜਿਹੜੇ ਮਜ਼੍ਹਬੀ ਸਿੱਖਾਂ ਦੇ ਐਸਸੀ ਸ਼ਡਿਊਲ ਕਾਸਟਾਂ ਦੇ ਹੱਕ ਤੁਸੀਂ ਲੈ ਰਹੇ ਹੋ ਨਾ ਉਧਰ ਜਾ ਕੇ, ਇਹ ਨਹੀਂ ਆਪਾਂ ਲੈਣ ਦੇਣੇ। ਪਿੰਡੋਂ ਪਿੰਡ ਵੀਰੇ ਅਸੀਂ ਵੀ ਜਾਵਾਂਗੇ, ਜੇ ਇਹ ਪਹੁੰਚ ਕਰ ਸਕਦੇ ਆ ਨਾ, ਪਹੁੰਚ ਅਸੀਂ ਵੀ ਕਰ ਸਕਦੇ ਆ, ਲਿਸਟਾਂ ਕਢਾਵਾਂਗੇ। ਨਾ ਤੇ ਅਸੀਂ ਦੇਣਾ ਬਿਜਲੀ ਦਾ ਬਿੱਲ ਫ੍ਰੀ ਤੁਹਾਨੂੰ ਜਾਣ ਦੇਣਾ ਭਾਈ, ਤੇ ਨਾ ਅਸੀਂ ਤੁਹਾਨੂੰ ਰਾਸ਼ਨ ਲੈਣ ਦੇਣਾ। ਜਿਹੜੀ ਫੈਸਿਲਿਟੀ ਆ ਉਹਦਾ ਵੀ ਕੱਟ ਆਊਟ ਕਰਾਂਗੇ, ਪਰ ਜਾਣਾ ਜਿੱਥੇ ਮਰਜ਼ੀ ਜਾਣ, ਪਰ ਸਾਡਾ ਨਾਂ ਬਦਨਾਮ ਨਾ ਕਰਨ ਮੇਰੇ ਵੀਰ।
ਜਿਹਨੂੰ ਵੀ ਜਾਣ ਦਾ ਸ਼ੌਂਕ ਹੈ ਜੀ ਸਦਕੇ ਜਾਵੇ, ਕੋਈ ਮਨਾਹੀ ਨਹੀਂ ਹੈ, ਸੰਵਿਧਾਨ ਸਭ ਨੂੰ ਇਜਾਜ਼ਤ ਦਿੰਦਾ ਹੈ। ਪਰ ਸੰਵਿਧਾਨ ਇਹ ਵੀ ਕਹਿੰਦਾ ਹੈ ਕਿ ਉਹਨਾਂ ਦੇ ਰੀਤੀ ਰਿਵਾਜਾਂ ਨੂੰ ਫੋਲੋ ਕਰੋ। ਅਗਰ ਤੁਸੀਂ ਜਾਣਾ ਹੈ ਤੇ ਇਹ ਦਸਤਾਰ ਜਿਨ੍ਹਾਂ ਦੀ ਹੈ ਉਹਨਾਂ ਦੇ ਚਰਨਾਂ 'ਚ ਰੱਖ ਦਿਓ। ਤੁਸੀਂ ਜਾਣਾ ਹੈ ਤੇ ਆਪਣੇ ਨਾਂ ਦੇ ਨਾਲੋਂ ਸਿੰਘ ਤੇ ਕੌਰ ਹਟਾ ਦਿਓ। ਇਹੀ ਵੱਡਾ ਮੁੱਦਾ ਜਿਹੜਾ ਇਹ ਲੈ ਕੇ ਚੱਲੇ ਨੇ ਸੰਤ ਸਿਪਾਹੀ ਸੁਸਾਇਟੀ ਤੋਂ ਭਾਈ ਦਵਿੰਦਰ ਸਿੰਘ ਜੀ।
ਇੱਕ ਗੱਲ ਹੋਰ, ਇੱਕ ਗੱਲ ਮੈਂ ਹੋਰ ਐਡ ਕਰਨਾ ਚਾਹਾਂਗਾ ਭਾਈ ਸਾਹਿਬ ਜੀ, ਦਰਬਾਰ ਸਭ ਤੋਂ ਵੱਡਾ ਪਵਿੱਤਰ ਸਥਾਨ ਕੋਈ ਨਹੀਂ ਹੋ ਸਕਦਾ।
ਔਰ ਜੀ
ਤੁਸੀਂ ਵੀ ਜਾਂਦੇ ਹੋ ਨਤਮਸਤਕ ਹੋਣ, ਦੇਖੋ ਚੌਵੀ ਘੰਟੇ ਗੁਰਬਾਣੀ ਚੱਲਦੀ ਆ, ਦਰਬਾਰ ਸਾਹਿਬ ਦੀ ਪਰਿਕਰਮਾ ਤੋਂ ਬਾਹਰ ਗੁਰਬਾਣੀ ਦੀ ਆਵਾਜ਼ ਸੁਣਾਈ ਨਹੀਂ ਦਿੰਦੀ, ਠੀਕ ਹੈ ਕਿ ਨਹੀਂ? ਹਾਲਾਂਕਿ ਉੱਥੇ ਬੈਸਟ ਕੁਆਲਿਟੀ ਦੇ ਸਪੀਕਰ ਲੱਗੇ ਨੇ ਵੱਡੇ ਵੱਡੇ, ਠੀਕ ਆ। ਤੇ ਪਿੰਡਾਂ ਦੇ ਵਿੱਚ ਹਾਲਾਂਕਿ ਸੁਪਰੀਮ ਕੋਰਟ ਵੱਲੋਂ ਵੀ ਆਰਡਰ ਆ ਕਿ ਤੁਸੀਂ ਜਿਹੜਾ ਵਾ ਉਹ ਵਾਇਲੇਸ਼ਨ ਕਰਦੇ ਨੂੰ ਤੁਸੀਂ ਉਹ ਰੋਕਦੇ ਹੋ। ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਪਿੰਡਾਂ ਦੇ ਵਿੱਚ ਸੜਕਾਂ ਦੇ ਉੱਪਰ ਇਹਨਾਂ ਦੇ ਪ੍ਰਚਾਰ ਦੇ ਨਾਂ ਦੇ ਉੱਤੇ, ਉਹ ਵੀ ਬੰਦ ਹੋਣੇ ਚਾਹੀਦੇ ਆ।
ਹੂੰ
ਭਾਈ ਸਾਹਿਬ ਜੀ, ਮੈਂ ਬੇਨਤੀ ਕਰਦਾ ਜਿੰਨਾ ਵੀ ਪ੍ਰਸ਼ਾਸਨ ਆ, ਜਾਂ ਤੇ ਤੁਸੀਂ ਵੇਖੋ ਇਸ ਤੋਂ ਪਹਿਲਾਂ ਕਿ ਟਕਰਾਓ ਦਾ ਮਾਹੌਲ ਬਣੇ, ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨੂੰ ਸਮਝੇ, ਐਸਡੀਐਮ ਸਾਹਿਬ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝੇ, ਲੋਕਲ ਪ੍ਰਸ਼ਾਸਨ ਸਮਝੇ, ਜਿੱਥੇ ਵੀ ਇਹਨਾਂ ਦਾ ਪ੍ਰਚਾਰਕ ਅੰਦਰ ਅੰਦਰ ਸਪੀਕਰ ਭਾਵੇਂ ਪੰਜਾਹ ਲਾ ਲਓ ਭਾਵੇਂ ਸੌ ਲਾ ਲਓ, ਪਰ ਤੁਹਾਡੀ ਆਵਾਜ਼ ਬਾਹਰ ਨਹੀਂ ਹੋਣੀ ਚਾਹੀਦੀ ਵੀ ਜਿਹੜੇ ਚੀਕਾਂ ਵੱਜਦੀਆਂ ਵਾ ਯਾਰ, ਇਹ ਜਿਹੜਾ ਨਾ ਇਹ ਮਾਹੌਲ ਖਰਾਬ ਕਰਦੇ ਆ।
ਅੱਛਾ
ਅੱਧੀ ਦੁਨੀਆ ਪੰਜਾਬ ਦੇ ਵਿੱਚ ਇਹਨਾਂ ਨੂੰ ਪੁੱਛੋ, ਇਹਨਾਂ ਦੀ ਰੇਸ਼ੋ ਦੇ ਹਿਸਾਬ ਦੇ ਨਾਲ ਮੇਰੇ ਖਿਆਲ ਨਾਲ ਪੌਣਾ ਪੰਜਾਬ ਤੇ ਭੂਤਾਂ ਪ੍ਰੇਤਾਂ ਨਾਲ ਹੀ ਚੰਬੜਿਆ ਹੋਇਆ।
ਜੀ।
ਇਹ ਗੱਲ ਸੱਚ ਆ। ਉਹ ਫਲਾਣਾ ਜਿਹਨੂੰ ਹੱਥ ਲਾਉਂਦੇ ਨੇ ਉਹਦੇ ਵਿੱਚ ਕੋਈ ਨਾ ਕੋਈ ਆਤਮਾ ਹੁੰਦੀ ਆ। ਅਸੀਂ ਪਰਮੇਸ਼ਰ ਦੇ ਪੁੱਤਰ, ਅਸੀਂ ਪਰਮੇਸ਼ਰ ਦੇ ਪੁੱਤਰ, ਤੇ ਰਿਸ਼ਪਾਲ ਸਿੰਘ ਕਿਹਦਾ ਪੁੱਤਰ ਆ, ਦਵਿੰਦਰ ਸਿੰਘ ਕਿਹਦਾ ਪੁੱਤਰ ਆ, ਸਾਡਾ ਫਲਾਣਾ ਪੁੱਤਰ, ਅਸੀਂ ਪਰਮੇਸ਼ਰ। ਯਾਰ ਇੱਕੋ ਹੀ ਪਰਮੇਸ਼ਰ ਨੇ ਘੱਲਿਆ। ਤੇ ਪਰ ਮੈਂ ਇੱਕ ਅੰਕਲ ਨਰੂਲੇ ਵੀ ਕਹਿਣਾ ਚਾਹੁੰਦਾ, ਨਰੂਲਾ ਸਾਹਿਬ ਇਹ ਗੱਲ ਦੱਸੋ ਮੈਨੂੰ, ਨਰੂਲਾ ਸ਼ਬਦ ਜਿਹੜਾ ਨਾ ਪੰਜਾਬੀ 'ਚ ਆ, ਸਾਰੇ ਖੱਤਰੀ ਮੇਰੇ ਖਿਆਲ ਨਾਲ ਨਰੂਲਾ ਸ਼ਬਦ ਵਰਤਦੇ ਆ। ਖੈਰ ਤੁਹਾਡੀ ਤਾਂ ਪੈਦਾਇਸ਼ ਪੰਜਾਬੀ ਆ ਨਾ, ਫਿਰ ਆਹ ਕਿਹੜੇ ਪਾਸੇ ਨੂੰ ਤੁਰ ਪਏ? ਦੂਜੀ ਚੀਜ਼ ਇਹ ਆ, ਦੂਜਿਆਂ ਨੂੰ ਭਵਿੱਖਬਾਣੀਆਂ ਕਰਨ ਵਾਲਾ ਨਰੂਲਾ ਇਹ ਦੱਸ ਸਕਦਾ ਮੈਨੂੰ ਵੀ ਮੇਰੀ ਮੌਤ ਕਿੱਦਣ ਹੋਣੀ ਹੈ? ਹੈਂ, ਮੈਂ ਕਿੱਦਣ ਇਹ ਦੁਨੀਆ ਤੋਂ ਜਾਣਾ, ਮੇਰੇ ਮਗਰੋਂ ਸੰਪਰਦਾਵਾ ਦਾ ਮਾਲਕ ਕਿਹਨੂੰ ਬਣਾ ਕੇ ਜਾਣਾ, ਜਾਂ ਮੈਂ ਇੰਨੇ ਦਿਨਾਂ ਬਾਅਦ ਜੀ ਉੱਠਣਾ, ਇਹਦੀ ਗਰੰਟੀ ਦੇ ਸਕਦੇ ਨੇ ਕਦੇ ਮੈਨੂੰ ਇਹ? ਮੈਨੂੰ ਮੈਂ ਦਾਅਵੇ ਨਾਲ ਕਹਿੰਦਾ ਇਹਦੇ ਘਰ ਵੀ ਸ਼ੂਗਰ ਹੋਏਗੀ, ਉਹਨੂੰ ਦੂਰ ਕੋਈ ਨਹੀਂ ਕਰਦਾ। ਇਹਨਾਂ ਦੇ ਘਰ ਦੇ ਵਿੱਚ ਕੋਈ ਹਾਰਟ ਦਾ ਮਰੀਜ਼ ਰਿਸ਼ਤੇਦਾਰਾਂ ਵਿੱਚ ਕੋਈ ਨਾ ਕੋਈ ਹੋਏਗਾ, ਉਹਨੂੰ ਦੂਰ ਕੋਈ ਨਹੀਂ ਕਰਦਾ। ਵੱਡੀ ਗੱਲ ਇਹ ਆ ਭਾਈ, ਜਿਨ੍ਹਾਂ ਦੇ ਤੁਸੀਂ ਗੋਡੇ ਠੀਕ ਕਰਦੇ ਹੋ, ਪੋਪ ਤੇ ਵਿਚਾਰਾ ਆਪ ਕੁਰਸੀ ਤੇ ਬੈਠਾ, ਉਹਨੂੰ ਠੀਕ ਕਰਕੇ ਵਿਖਾ ਦਿਓ।
ਚੈਲੰਜ ਚੈਲੰਜ ਕਰਦੇ ਤੁਸੀਂ ਅੰਕੁਰ ਨਰੂਲੇ ਨੂੰ?
ਬਿਲਕੁਲ ਭਾਜੀ, ਮੈਂ ਚੈਲੰਜ ਨਹੀਂ ਆ, ਇਹਨਾਂ ਨੂੰ ਤੱਥਾਂ ਧਾਰਨਾ ਆਪਾਂ ਪੁੱਛਦੇ ਆ ਵੀ ਉਹਨਾਂ ਨੂੰ ਠੀਕ ਕਰਕੇ ਵਿਖਾਓ। ਜੇ ਉਹਨਾਂ ਨੂੰ ਠੀਕ ਕਰ ਦੋਗੇ, ਹੋ ਸਕਦਾ ਦਵਿੰਦਰ ਸਿੰਘ ਵੀ ਤੁਹਾਡੇ ਵਾੜੇ 'ਚ ਆ ਜੇ।
ਔਰ ਨਰੂਲਾ ਸਾਹਿਬ ਬੜੀ ਵੱਡੀ ਗੱਲ ਕਹਿ ਰਹੇ ਨੇ। ਸੋ ਇਹਨਾਂ ਨੂੰ ਤੁਸੀਂ, ਕਿਉਂਕਿ ਤੁਹਾਡੇ ਕੋਲ ਚਮਤਕਾਰਾਂ ਦੀ ਤੁਸੀਂ ਦੁਹਾਈ ਦਿੰਦੇ ਹੋ, ਗਾਰੰਟੀ ਦਿੰਦੇ ਹੋ, ਦਾਅਵੇ ਕਰਦੇ ਹੋ, ਬੜੇ ਵੱਡੇ ਚਮਤਕਾਰ ਨੇ, ਤਾਂ ਦਵਿੰਦਰ ਸਿੰਘ ਸੰਤ ਸਿਪਾਹੀ ਤੁਹਾਨੂੰ ਇੱਕ ਸਿੱਧਾ ਸਿੱਧਾ ਚੈਲੰਜ ਕਰ ਰਿਹਾ ਔਰ ਇਹ ਗੱਲ ਕਹਿ ਰਿਹਾ ਹੈਗਾ ਕਿ ਜਦੋਂ ਤੁਸੀਂ ਲੋਕਾਂ ਦੇ ਦਰਦ ਠੀਕ ਕਰਦੇ ਹੋ, ਲੋਕਾਂ ਦੇ ਰੋਗ ਠੀਕ ਕਰਦੇ ਹੋ, ਲੋਕਾਂ ਦੇ ਗੋਡੇ ਠੀਕ ਕਰਦੇ ਹੋ, ਲੋਕਾਂ ਦੀਆਂ ਮਰਿਆ ਹੋਇਆਂ ਨੂੰ ਵੀ ਜਿਵਾਉਣ ਤੱਕ ਦੇ ਦਾਅਵੇ ਵੀ ਕਈ ਲੋਕ ਕਰਦੇ ਨੇ, ਪਰ ਗੋਡੇ ਜਿਹੜੇ ਪੋਪ ਨੇ ਤੁਹਾਡੇ ਸਰਵੋਤਮ ਸ਼ਕਤੀ ਜਿਹੜੀ ਹੈ ਉਹ ਵੀਲ ਚੇਅਰ ਤੇ ਕਿਉਂ ਹੈ? ਇਹ ਭਾਈ ਦਵਿੰਦਰ ਸਿੰਘ ਹੋਣੀ ਕਹਿ ਰਹੇ ਨੇ ਕਿ ਤੁਸੀਂ ਕਰਕੇ ਵਿਖਾਓ। ਇਹ ਖੁਦ ਆਪ ਚੱਲ ਕੇ ਈਸਾਈ ਧਰਮ ਅਪਣਾ ਲੈਣਗੇ, ਤੁਸੀਂ ਕਰਕੇ ਤਾਂ ਦਿਖਾਓ।
ਹੁਣ ਹੁਣ ਇੱਕ ਚੀਜ਼ ਹੋਰ ਆ, ਇੱਕ ਚੀਜ਼ ਹੋਰ ਆ, ਇਹ ਇੱਕ ਚੀਜ਼ ਹੋਰ ਆ ਭਾਜੀ, ਅੰਮ੍ਰਿਤਧਾਰੀ ਗੁਰੂ ਦਾ ਸਿੱਖ ਹਾਂ, ਤੁਹਾਡਾ ਆਪ ਮੈਂ ਚੱਕ ਕੇ ਪ੍ਰਚਾਰ ਕਰਾਂਗਾ ਕਿ ਮੈਨੂੰ ਯਾਦ ਰੱਖ ਲਿਓ।
ਹੁਣ ਵੇਖ ਲਓ ਤੁਹਾਡੀ ਮਰਜ਼ੀ ਹੈ, ਇਹ ਬੰਦਾ ਸਾਹਮਣੇ ਹੈ, ਬਣਾਣਾ ਜੇ ਈਸਾਈ।
ਪਰ ਮੇਰੇ ਸਾਹਮਣੇ ਚਾਰ ਪੰਜ ਸਾਂਝਾ ਨਰੂਲਾ ਸਾਹਿਬ ਹੈਗੀ ਹਿੰਮਤ ਆ, ਉਹ ਸਾਹਮਣੇ ਮੇਰੇ ਬੈਠੋ ਮੇਰੇ ਨਾਲ ਟੇਬਲ ਤੇ, ਜਿੱਥੇ ਕਹੋਗੇ ਜਦੋਂ ਕਹੋਗੇ ਸਮਾਂ ਤੁਹਾਡਾ ਦਵਿੰਦਰ ਸਿੰਘ ਪਹੁੰਚੇਗਾ।
ਹੂੰ
ਹਿੰਮਤ ਤੇ ਕਰੋ, ਚੇਲੇ ਨੇ ਤੁਹਾਡੇ ਅੱਗੇ ਆਉਣੇ ਚਾਹੀਦੇ, ਚੇਲੇ ਨੂੰ ਗਾਣਾ ਕਰਿਓ, ਆਪ ਅੱਗੇ ਆਇਓ, ਹਿੰਮਤ ਹੈਗੀ ਤੇ ਆ ਗੁਰੂ ਦੇ ਸਿੱਖ 'ਚ ਹਿੰਮਤ ਹੈਗੀ ਆ। ਮੈਨੂੰ ਬਾਬਾ ਨਾਨਕ ਦੇ ਬਾਣੀ ਦੇ ਯਕੀਨ ਆ, ਉਸ ਗੁਰੂ ਦੇ ਅੰਮ੍ਰਿਤ ਦੇ ਬਾਟੇ ਦੇ ਯਕੀਨ ਆ। ਮੈਂ ਤੁਹਾਡਾ ਸਾਹਮਣੇ ਤਰਕ ਨਾਲ ਜਵਾਬ ਦੇਵਾਂਗਾ, ਕਿਉਂਕਿ ਬਾਬੇ ਨਾਨਕ ਨੇ ਸਾਨੂੰ ਸੁਣਾਇਆ, ਵੱਡੀ ਬਾਬੇ ਨਾਨਕ ਤੋਂ ਵੱਡੀ ਤਰਕ ਕਿਸੇ ਕੋਲ ਨਹੀਂ। ਤੇ ਉਸੇ ਗੁਰੂ ਦੇ ਸਿੱਖ ਹਾਂ, ਉਸੇ ਗੁਰੂ ਦਾ ਸਿੱਖ ਹੋਣ ਦੇ ਨਾਤੇ ਮੈਂ ਆਪਣੇ ਗੁਰੂ ਤੇ ਵਿਸ਼ਵਾਸ ਰੱਖ ਕੇ ਇਹਨਾਂ ਵੀਰੇ ਮਰਿਆ ਚੱਕ ਫੱਟੇ ਦੇਵਾਂਗਾ, ਇੱਕ ਜਿੱਦਾਂ ਦੇ ਜਿਹੜੇ ਰਾਹ ਤੁਰਨਾ ਤੁਹਾਡੇ ਨਾਲ ਤੁਰਾਂਗਾ। ਇੱਕ ਚੀਜ਼ ਹੋਰ ਆ, ਹੁਣ ਇਹਨਾਂ ਕੋ ਪਤਾ ਜਿਹਦਾ ਜਿਹੜਾ ਸਵਾਲ ਕੀਤਾ ਇਹਨਾਂ ਕੋ ਜਵਾਬ ਪਤਾ ਕੀ ਹੋਣਾ?
ਅੱਛਾ ਹੂੰ ਜੀ ਹੂੰ
ਪਰਮੇਸ਼ਰ ਦੀ ਮਰਜ਼ੀ ਆ, ਜਿੱਥੇ ਮਰਜ਼ੀ ਕਿਰਪਾ ਕਰਦੇ, ਜਿਹਨੂੰ ਜਿਵਾਉਣਾ ਉਹਨੂੰ ਜਿਵਾ ਸਕਦਾ, ਜਿਹਨੂੰ ਨਹੀਂ ਜਿਵਾਉਣਾ ਨਹੀਂ ਜਿਵਾ ਸਕਦਾ। ਹੈਂ, ਹੁਣ ਇਹਨਾਂ ਦੇ ਜਵਾਬ ਇਹ ਹੋਣੇ ਆ। ਤੇ ਭਾਈ ਸਾਹਿਬ ਪਰਮੇਸ਼ਰ ਦੀ ਮਰਜ਼ੀ ਸਿਰਫ ਅੰਕੁਰ ਨਰੂਲਾ ਦੀ ਮਿਨਿਸਟਰੀ ਦੇ ਵਿੱਚ ਹੀ ਹੁੰਦੀ ਆ? Pastor Narula ਦੀ ਜਿਹੜੀ ਆ ਪਰਮੇਸ਼ਰ ਦੀ ਜਿਹੜੀ ਆ ਚਮਤਕਾਰ ਆ, ਸਿਰਫ ਓਨੇ ਕੁ ਦਾਇਰੇ ਦੇ ਵਿੱਚ ਹੀ ਆ ਕਿ ਜਾਂ ਪੂਰੇ ਸੰਸਾਰ ਨੂੰ ਸਮੇਟਦੀ ਆ? ਹਾਂ, ਪੂਰੀ ਕੁਦਰਤ ਕਾਇਨਾਤ ਉਹਦੀ ਆ ਯਾਰ, ਸਾਡੇ ਤੇ ਵੀ ਉਹਦੀ ਕਿਰਪਾ। ਜੇ ਅਸੀਂ ਬੜਕਣਾ ਗੱਲ ਆ ਵੇਖੋ, ਲਾਈਟ ਜਗਦੀ ਪਈ ਆ ਨਾ, ਜੇ ਇਹਦੇ ਮਗਰ ਕਰੰਟ ਆ ਤੇ ਲਾਈਟ ਜਗਦੀ ਪਈ ਆ, ਜੇ ਦਵਿੰਦਰ ਸਿੰਘ ਨਾਲ ਬੜਕਦਾ ਪਿਆ ਵਾ ਤੇ ਬਾਬੇ ਦੀਪ ਸਿੰਘ ਦੀ ਕਿਰਪਾ ਹੈ, ਤਾਂ ਵਾਨੀ ਤੇ ਮੇਰੇ ਮੂੰਹ 'ਚ ਜ਼ਬਾਨ ਨਿਕਲ ਸਕਦੀ ਮੇਰੇ ਭਰਾ।
ਜੀ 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 ਦਵਿੰਦਰ ਸਿੰਘ ਜੀ, ਦਾਅਵੇ ਤੁਸੀਂ ਵੱਡੇ ਕਰ ਦਿੱਤੇ ਹੈ, ਐਲਾਨ ਵੀ ਵੱਡੇ ਕਰ ਰਹੇ ਹੋ, ਪੀਏਪੀ ਚੌਂਕ ਦੇ ਵਿੱਚ ਰਸ਼ ਵੀ ਵੱਡਾ ਹੋ ਸਕਦਾ ਹੈ, ਇਹ ਵੀ ਹੋ ਗਿਆ। ਜੇ ਕਿਤੇ ਹੁਣ ਮੰਨ ਲਓ ਤੁਸੀਂ ਵੀ ਇੱਧਰੋਂ ਕਾਲ ਕਰ ਦਿੱਤੀ, ਜਲੰਧਰ 'ਚ ਜਾ ਰਹੇ ਹੋ, ਜਲੰਧਰ 'ਚ ਉਹਨਾਂ ਦਾ ਗੜ੍ਹ ਹੈ, ਜੇ ਕਿਤੇ ਉਹਨਾਂ ਦੀ ਵੀ ਕਾਲ ਆ ਗਈ, ਉਹਨਾਂ ਦਾ ਮਾੜਾ ਜਿਹਾ ਮੂੰਹ ਹੀ ਹਿੱਲਣਾ, ਇਸ਼ਾਰਾ ਹੀ ਹੋਣਾ, WhatsApp ਤੇ ਪੈਣਾ ਉਹਨਾਂ ਦੇ ਗਰੁੱਪ ਦੇ ਵਿੱਚ, ਤੇ ਉੱਥੇ ਵੇਖ ਲਿਓ ਇਕੱਠ ਬੜਾ ਵੱਡਾ ਹੋ ਜਾਣਾ ਜੀ।
ਇੱਕ ਮੇਰੀ ਗੱਲ ਯਾਦ ਰੱਖ ਲਓ, ਜਮਰੌਦ ਦੇ ਕਿਲੇ ਵਿੱਚ ਉਹਨਾਂ ਲੋਕਾਂ ਦਾ ਗੜ੍ਹ ਸੀ, ਹਰੀ ਸਿੰਘ ਨਲੂਆ ਪ੍ਰਤੱਖ ਨਿਸ਼ਾਨੀਆਂ ਵਾ।
ਹੂੰ ਠੀਕ ਹੈ।
ਸਿੰਘ ਗੁਰੂ ਦੇ ਗਏ ਸੀ ਨਾ, ਉਹ ਗੜਾਂ ਗੁੜਾਂ ਨੂੰ ਤੇ ਨਿਹੰਗ ਸਿੰਘ ਗੜ੍ਹ ਤੋੜਨ ਨੂੰ ਪਤਾ ਕਿਹਨੂੰ ਕਹਿੰਦੇ? ਪਿਸ਼ਾਬ ਕਰਨ ਨੂੰ ਗੜ੍ਹ ਤੋੜਨ ਕਹਿੰਦੇ ਆ। ਤੋ ਸਾਨੂੰ ਗੜਾਂ ਗੁੜ ਨਾ ਸਮਝਾ, ਜਿਹਦੇ ਖਾਲਸਾ ਤੁਰ ਪਿਆ ਨਾ ਫਿਰ ਗੜ੍ਹ ਗੁੜ ਐਵੇਂ ਜਾਣੇ ਆ।
ਹੂੰ
ਜੇਕਰ ਸੱਚ ਦੀ ਆਵਾਜ਼ ਜਪਾਉਣ ਲੱਗਿਆ ਮੇਰਾ ਸਿਰ ਵੀ ਲਾਹੁੰਦਾ ਨਾ ਇਹ ਲੋਕ ਲਾ ਦੇਣ। ਇੱਕ ਨਾ ਵਿਗਿਆਨੀ ਹੋਇਆ ਵਾ ਮੇਰੇ ਖਿਆਲ ਦੇ ਨਾਲ ਗਲੇਲੋ, ਉਹਨੇ ਸੱਚ ਦੀ ਆਵਾਜ਼ ਚੁੱਕੀ ਸੀ ਤੇ ਇਹਨਾਂ ਮਿਸ਼ਨਰੀ ਈਸਾਈਆਂ ਨੇ ਉਹਨੂੰ ਕਿਹਾ ਸੀ ਤੂੰ ਮਾਫੀ ਮੰਗ ਨਹੀਂ ਤੈਨੂੰ ਕਤਲ ਕਰ ਦਿਆਂਗੇ।
ਹੂੰ
ਉਹਦਾ ਗੁਨਾਹ ਇਹ ਕਹਿੰਦਾ ਵੀ ਧਰਤੀ ਚਪਟੀ ਨਹੀਂ ਗੋਲ ਆ, ਇਤਿਹਾਸ 'ਚ ਕਹਿੰਦੇ ਨੇ।
ਹੂੰ
ਉਹ ਕਹਿੰਦਾ ਵੀ ਮੈਂ ਤੇ ਅੱਗੇ ਬਹੁਤ ਹਜੇ ਹੋਰ ਕਰਨੀਆਂ ਨੇ, ਖੋਜਾਂ ਕਰਨੀਆਂ ਵਾ, ਮੈਂ ਮਰਨਾ ਨਹੀਂ ਚਾਹੁੰਦਾ, ਮੈਂ ਆਪਣੇ ਸ਼ਬਦ ਵਾਪਸ ਲੈ ਸਕਦਾ ਪਰ ਸੱਚ ਵਾਪਸ ਨਹੀਂ ਹੋਣਾ। ਅੱਜ ਬੱਚਾ ਬੱਚਾ ਜਾਣਦਾ ਮੇਰੇ ਵੀਰ ਵੀ ਧਰਤੀ ਗੋਲ ਆ, ਅੱਜ ਇਹ ਵੀ ਕਹਿੰਦੇ ਨੇ। ਇਸੇ ਤਰ੍ਹਾਂ ਸੱਚ ਉਜਾਗਰ ਨਹੀਂ ਹੋਣਾ। ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਕੋਈ ਦਾ ਨਾਰਾ ਬੁਲੰਦ ਹੋ ਕੇ ਰਹਿਣਾ, ਜਿੰਨਾ ਮਰਜ਼ੀ ਪਖੰਡਵਾਦ ਲਾ ਲੇ। ਇਹ ਉਸ ਵੇਲੇ ਪਖੰਡਵਾਦ ਹੀ ਹੁੰਦਾ ਸੀ।
ਠੱਲ ਕਿੱਦਾਂ ਪਏਗੀ? ਇਹ ਠੱਲ ਲਾਉਣ ਵਾਸਤੇ ਤਾਂ ਤੁਸੀਂ ਪ੍ਰੋਗਰਾਮ ਕਰ ਰਹੇ ਹੋ ਨਾ, ਇਹ ਠੱਲ ਕਿੱਦਾਂ ਲੱਗੇਗੀ? ਹੋ ਸਕਦਾ ਉਹਦੇ ਬਾਅਦ ਇਹ ਜਿਹੜਾ ਈਸਾਈ ਸਮਾਜ ਦਾ ਪ੍ਰਚਾਰ ਆ ਹੋਰ ਸ਼ਿਖਰਾਂ ਤੇ ਹੋਵੇ ਔਰ ਉਹਦੇ ਬਾਅਦ ਦਵਿੰਦਰ ਸਿੰਘ ਪਰਚੇ ਦੀ ਤਿਆਰ ਹੋ।
ਭਾਈ ਸਾਹਿਬ ਜੀ, ਨਾ ਤੇ ਮੈਨੂੰ ਜੇਲ੍ਹ ਦੀ ਪਰਵਾਹ ਵਾ, ਨਾ ਮੈਨੂੰ ਪਰਚੇ ਦੀ ਪਰਵਾਹ ਵਾ।
ਹੂੰ
ਬਾਬੇ ਨਾਨਕ ਨੇ ਸੱਚ ਬੋਲਿਆ ਸੀ, ਉਹਦਾ ਸਿੱਖ ਹਾਂ, ਜੇਲ੍ਹਾਂ ਉਹਨਾਂ ਵਾਸਤੇ ਬਣੀਆਂ ਸੀ। ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਹਿਣਾ ਗਿਆ, ਬਹਿਣਾ ਪਿਆ। ਛੇਵੇਂ ਪਾਤਸ਼ਾਹ, ਅੱਜ ਅੱਜ ਗੁਰੂ ਸਾਹਿਬ, ਅੱਜ ਬੜਾ ਪਵਿੱਤਰ ਦਿਹਾੜਾ, ਠੀਕ ਹੈ ਜੀ। ਅੱਜ ਛੇਵੇਂ ਪਾਤਸ਼ਾਹ, ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਤੇ ਛੇਵੇਂ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲ੍ਹੇ 'ਚ ਬੰਦ ਕਰ ਦਿੱਤਾ ਗਿਆ ਸੀ। ਸੋ ਜੇਲ੍ਹਾਂ ਸਿੱਖਾਂ ਵਾਸਤੇ ਨਵੀਆਂ, ਸਾਡੇ ਤਾਂ ਗੁਰੂ ਸਾਹਿਬ ਦੇ ਛੋਟੇ ਛੋਟੇ ਸਾਹਿਬਜ਼ਾਦੇ ਜੇਲ੍ਹ 'ਚ ਬੈਠੇ ਨੇ। ਸੋ ਸੱਚ ਦੀ ਆਵਾਜ਼ ਬੁਲੰਦ ਕਰਾਂਗੇ ਤੇ ਅਸੀਂ ਵੀ ਸੱਚੇ ਪਾਤਸ਼ਾਹ ਦੀ ਕਿਤੇ ਪਾਤਰ ਹੋਵਾਂਗੇ।
ਪਰ ਇਹਨੂੰ ਤੁਸੀਂ ਦੂਜਾ ਪਾਸਾ ਵੀ ਦੇਖੀਏ ਕਿ ਉਹਨਾਂ ਦੀਆਂ ਜਿਹੜੀਆਂ ਕਈ ਕਈ ਕਿਲੋਮੀਟਰ ਲੰਬੇ ਪ੍ਰਚਾਰ ਦੇ ਵਿੱਚ ਸੰਗਤ ਹੁੰਦੀ ਹੈ, ਕਿੰਨਾ ਵੱਡਾ ਇਕੱਠ ਹੁੰਦਾ ਹੈ, ਉਸ ਇਕੱਠ ਨੂੰ ਵੇਖ ਕੇ ਹੀ ਤਾਂ ਪ੍ਰਸ਼ਾਸਨ ਹਿਲਦਾ। ਉਹਦੇ ਇਸ਼ਾਰੇ ਦੇ ਉੱਤੇ ਵੇਖੋ ਨਾ ਕਿਸ ਤਰੀਕੇ ਨਾਲ ਜਦੋਂ ਪਰਚੇ ਦਰਜ ਹੋ ਜਾਂਦੇ ਨੇ, ਤਾਂ ਤੁਹਾਨੂੰ ਨਹੀਂ ਡਰ ਲੱਗ ਰਿਹਾ ਕਿ ਉੱਦਣ ਅਸੀਂ ਪੀਏਪੀ ਚੌਂਕ 'ਚ ਜਾਵਾਂਗੇ ਤਾਂ ਉੱਦਣ ਜਾ ਵੀ ਤੁਸੀਂ ਸ਼ੇਰ ਦੀ ਗੁਫਾ 'ਚ ਰਹੇ ਹੋ ਤੇ ਜਾ ਕੇ ਤੇ ਤੁਸੀਂ ਬੜਕ ਵੀ ਮਾਰ ਰਹੇ ਹੋ?
ਪਹਿਲੀ ਸਾਹਿਬ ਜੀ, ਸ਼ੇਰ ਜਿਹੜਾ ਨਾ ਗੁਫਾ 'ਚ ਤੱਕ ਸੀਮਤ ਆ, ਸ਼ੇਰ ਨੂੰ ਮੈਂ ਤਾਂ ਕਹਿਣ ਡਿਆ ਬਾਹਰ ਆ, ਫਿਰ ਪਤਾ ਲੱਗੂ ਨਾ ਵੀ ਸ਼ੇਰ ਕਿਹੜਾ ਤੇ ਗਿੱਦੜ ਕਿਹੜਾ, ਇਹ ਤੇ ਬਾਹਰ ਦੀਆਂ ਗੱਲਾਂ।
ਹੂੰ ਹੂੰ
ਦੂਜੀ ਚੀਜ਼ ਇਹ ਆ, ਤੁਸੀਂ ਬਾਰ-ਬਾਰ ਕਹਿੰਦੇ, ਮੈਂ ਕਹਿੰਦਾ ਇਹਨੂੰ ਧਰਮ ਦਾ ਮੁੱਦਾ ਨਾ ਬਣਾਇਆ ਜਾਵੇ।
ਹੂੰ
ਇਹ ਲੜਾਈ ਸੱਚਾਈ ਤੇ ਝੂਠ ਦੀ ਆ, ਠੀਕ ਹੈ ਨੀ, ਬੁਰਾਈ ਤੇ ਈਸਾਈ ਦੀ ਹੈ। ਇਹ ਅਸੀਂ ਪਖੰਡਵਾਦ ਦਾ ਵਿਰੋਧ ਕਰਨ ਦੇ ਆ ਅਸੀਂ ਆਪਣੀ, ਕਿਉਂਕਿ ਮੇਰੇ ਨਾਲ ਬੜੇ ਵੱਡੇ ਲੈਵਲ ਤੇ ਯਾਰ ਈਸਾਈ ਪਾਦਰੀ ਜੁੜੇ ਹੋਏ ਆ, ਜਿਹੜੀ ਚੜ੍ਹਦੀ ਕਲਾ ਵਾਲੇ, ਉਹਨਾਂ ਦੇ ਫੋਨ ਕਾਲਾਂ ਵੀ ਆ ਰਹੀਆਂ ਵੀ ਇਹ ਗਲਤ ਕਰ ਰਹੇ ਆ, ਕਿਉਂਕਿ ਇਹਨਾਂ ਦੇ ਆਪਸ ਦੇ ਵਿੱਚ ਹੀ ਨਹੀਂ ਕਈਆਂ ਮਿਨਿਸਟਰੀਆਂ ਦੀ ਬਣਦੀ ਮੇਰੇ ਵੀਰ। ਤੇ ਇਹਨਾਂ ਨੇ ਕੀ ਕਰਨਾ, ਜਦੋਂ ਹੁਣ ਪਿੱਛੇ ਜਿਹਾ ਵੇਖੋ ਅੱਜ ਹੋਇਆ ਸੀ ਟਕਰਾਓ ਦਾ ਅੰਮ੍ਰਿਤਸਰ ਹੋਇਆ ਸੀ ਨਾ, ਸਭ ਤੋਂ ਪਹਿਲਾਂ ਕੌਣ ਗਿਆ ਸੀ ਉੱਥੇ?
ਤੁਸੀਂ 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 ਧਰਮ ਪ੍ਰਚਾਰ ਨੂੰ ਨੱਥ ਪਾਉਣੀ ਚਾਹੁੰਦੇ ਹੋ,
ਦਵਿੰਦਰ ਸਿੰਘ ਗਿਆ ਸੀ ਉੱਥੇ ਜੀ। ਧਰਮ ਪ੍ਰਚਾਰ ਨੂੰ ਨੱਥ ਪਾਉਣਾ ਚਾਹੁੰਦਾ ਮੈਂ, ਪਖੰਡਵਾਦ ਨੂੰ ਨੱਥ ਪਾਉਣਾ ਚਾਹੁੰਦਾ ਵੀ ਸਾਡੇ ਸਿਰ ਤੇ ਦਸਤਾਰ ਰੱਖ ਕੇ ਆਪਾਂ ਇਹ ਪਖੰਡਵਾਦ ਨਹੀਂ ਹੋਣ ਮੇਰੇ ਵੀਰ ਹੋਣ ਦੇਣੇ।
ਪਖੰਡਵਾਦ ਨੂੰ?
ਸਿੱਧੇ ਫਸਟ ਜਿੰਨੇ ਜਾਣਾ ਤੁਹਾਡੇ ਕੋਲੋਂ ਉੱਥੇ ਲਿਖ ਕੇ ਲਾ ਦਿਓ ਚਰਚ ਦੇ ਬਾਹਰ ਵੀ ਜਿਹੜਾ ਵੀ ਕੋਈ ਕਿਸੇ ਸਮਾਜ ਦਾ ਬੰਦਾ ਭੜਕਾਉਣਾ ਚਾਹੁੰਦਾ, ਭਰਾਵਾ ਪਹਿਲਾਂ ਆਪਣੀ ਧਾਰਮਿਕ ਨਿਸ਼ਾਨੀ ਜਿਹੜੇ ਆ ਉਹਨਾਂ ਦੀ ਲੈ ਕੇ ਆਓ।
ਜੇ ਸਤਾਈ ਤਰੀਕ ਦੇ ਜੇ ਸਤਾਈ ਤਰੀਕ ਦੇ ਤੁਹਾਡੇ ਇਸੇ ਇਕੱਠ ਤੋਂ ਬਾਅਦ ਵੀ, ਇਸ ਐਲਾਨ ਤੋਂ ਬਾਅਦ ਵੀ ਲੋਕ ਸ਼ਰੇਆਮ ਜਾਣ, ਔਰ ਉਹਦੇ ਬਾਅਦ ਤੁਸੀਂ ਉਹ ਪੱਗਾਂ ਵੀ ਦੇਖੋ, ਦਸਤਾਰਾਂ ਵੀ ਦੇਖੋ, ਈਵਨ ਕਈ ਵਾਰੀ ਤਾਂ ਗਾਤਰਿਆਂ ਵਾਲੇ ਬੰਦੇ ਵੀ ਦੇਖੋਗੇ, ਕੌਰ ਵੀ ਦੇਖੋ, ਸਿੰਘ ਵੀ ਦੇਖੋ, ਤਾਂ ਫਿਰ ਤਾਂ ਫੇਲ ਹੋ ਗਿਆ ਨਾ ਇੱਥੇ।
ਵੀਰ ਜੀ ਇੱਕ ਗੱਲ ਮੈਂ ਕਹਿੰਦਾ ਗੱਲ
ਇੱਥੇ ਤਾਂ ਫਿਰ ਸਮਝ ਲਓ ਕਿ ਦਵਿੰਦਰ ਸਿੰਘ ਜਿਹੜੇ ਆ, ਇਹ ਤਾਂ ਫੁਕਰੀ ਵਾਲੀ ਗੱਲ ਹੋ ਗਈ ਕਿ
ਮੈਂ ਕਹਿੰਦਾ ਯਾਰ ਤੁਸੀਂ ਜੋ ਕਹਿਣਾ ਕਹਿ ਲਓ। ਪਹਿਲੀ ਗੱਲ ਇਹ ਆ, ਗਾਤਰੇ ਵੀ ਬਾਜ਼ਾਰਾਂ 'ਚ ਮਿਲ ਜਾਂਦੇ ਆ, ਪੱਗਾਂ ਵੀ ਬਾਜ਼ਾਰਾਂ 'ਚ ਮਿਲ ਜਾਂਦੀਆਂ ਵਾ, ਤੇ ਬਣਾ ਕੇ ਡੰਮੀਆਂ ਖੜੀਆਂ ਵੀ ਬਾਜ਼ਾਰਾਂ 'ਚੋਂ ਕੀਤੀਆਂ ਜਾ ਸਕਦੀਆਂ ਦਿਹਾੜੀ ਤੇ।
ਹੂੰ
ਸਮਝ ਲੱਗ ਗਈ?
ਰੋਕੋਗੇ ਕਿਵੇਂ ਫਿਰ?
ਦੂਜੀ ਸੁਣ ਲਓ ਮੇਰੀ ਬੇਨਤੀ ਜੀ, ਮੈਂ ਅੰਮ੍ਰਿਤ ਛਕਿਆ ਵਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਸਰਟੀਫਿਕੇਟ ਮੇਰੇ ਕੋਲ ਪਿਆ ਬਾਰਾਂ ਅਪ੍ਰੈਲ ਦੋ ਹਜ਼ਾਰ, ਮਤਲਬ ਉੱਥੇ ਜਾ ਕੇ ਕਢਵਾ ਸਕਦੇ ਹੋ ਦੋ ਹਜ਼ਾਰ ਬਾਰਾਂ ਦਾ, ਠੀਕ ਹੈ ਕਿ ਨਹੀਂ? ਤੇ ਭਾਈ ਸਾਹਿਬ ਜੀ ਜਿੱਦਣ ਕਿਤੇ ਦਵਿੰਦਰ ਸਿੰਘ ਨੂੰ ਵੇਖ ਲੋਗੇ, ਹਾਂ ਭਾਈਚਾਰਕ ਸਾਂਝ ਕਰਕੇ ਤੇ ਮੈਨੂੰ ਜਿੱਥੇ ਮਰਜ਼ੀ ਸੱਦ ਲੈਣ ਮੈਂ ਪਹੁੰਚਾਂਗਾ, ਤੇ ਪਰ ਜਿੱਥੇ ਗੁਰੂ ਦੇ ਸਿਧਾਂਤ ਦੀ ਗੱਲ ਹੋਊਗੀ ਉੱਥੇ ਬਿਲਕੁਲ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਨਾਲ ਗੱਲ ਕਰਾਂਗਾ।
ਮੇਰਾ ਸਵਾਲ ਭਾਈ ਦਵਿੰਦਰ ਸਿੰਘ, ਸਵਾਲ।
ਵਰਈ ਗੱਲ ਵੇਖੋ, ਚੌ ਭਾਜੀ ਸੁਣ ਲਓ, ਚੌਂਕੀਦਾਰ ਦਾ ਕੰਮ ਹੁੰਦਾ ਹੋਕਾ ਦੇਣਾ।
ਹਾਂ,
ਮੈਂ ਆਪਣੇ ਪੰਥ ਦਾ ਦਰਦ ਰੱਖਦਾ, ਆਪਣੇ ਸਮਾਜ ਦਾ ਦਰਦ ਰੱਖਦਾ, ਮੇਰਾ ਕੰਮ ਆ ਲੋਕਾਂ ਨੂੰ ਅਵੇਅਰ ਕਰਨਾ। ਹੁਣ ਲੋਕਾਂ ਦੀ ਸੂਝ ਬੂਝ ਚਾਹੀਦੀ ਵੀ ਉਹਨਾਂ ਨੇ ਉੱਧਰ ਤੁਲਨਾ ਕਿ ਜਾਂ ਗੁਰੂ ਦੀ ਸਿੱਖੀ ਪੈਰੀ ਉਹਨਾਂ ਨੂੰ। ਜੇ ਤੇ ਸਤਾਈ ਤਰੀਕ ਦੇ ਧਰਨੇ ਤੋਂ ਬਾਅਦ ਵੀ ਜਾਂ ਮੋਰਚੇ ਤੋਂ ਬਾਅਦ ਵੀ ਕੁਝ ਜਿਹੜੇ ਆ ਵਿਕਾਊ ਸਿੱਖ ਉੱਧਰ ਜਾਣਾ ਚਾਹੁੰਦੇ ਆ, ਉਹਨਾਂ ਨੂੰ ਵੀਰੇ ਮੈਂ ਤੁਹਾਨੂੰ ਕਹਿ ਦੇਵਾਂਗਾ ਕਿ ਜਿਵੇਂ ਦਲਦਲ ਦੇ ਵਿੱਚ ਜਾਇਆ ਤੇ ਜਾ ਸਕਦਾ, ਵਾਪਸ ਨਹੀਂ ਆਇਆ ਜਾ ਸਕਦਾ। ਇਸੇ ਤਰ੍ਹਾਂ ਤੁਸੀਂ ਜੇ ਜਾਣਾ ਵਾ ਤੇ ਆਪਣੀਆਂ ਜਿਹੜੀਆਂ ਉਹ ਦਸਤਾਰਾਂ ਲਾ ਕੇ ਜਾਇਓ ਮੇਰੇ ਵੀਰ, ਨਹੀਂ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਜੇ ਪ੍ਰਸ਼ਾਸਨ ਉਹਨਾਂ ਦੇ ਦਬਾਅ ਦੇ ਵਿੱਚ ਉਹਨਾਂ ਦੇ ਪਰਚੇ ਕਰ ਸਕਦਾ ਨਾ ਮੇਰੇ ਭਰਾ, ਸਾਡੇ ਤੇ ਪਰਚੇ ਦਰਜ ਕਰ ਸਕਦਾ, ਤੇ ਪ੍ਰਸ਼ਾਸਨ ਜੀ ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਉਹਨਾਂ ਲੋਕਾਂ ਤੇ ਵੀ ਦੋ ਸੌ ਪਚਾਨਵੇਂ ਦੇ ਕਰੋ ਜਿਹੜੇ ਸਾਡੇ ਨਿਸ਼ਾਨ ਨੂੰ ਜਿਹੜਾ ਇਸੇ ਸ਼ਰੇਆਮ ਧੱਜੀਆਂ ਉਡਾਉਂਦੇ ਆ। ਨਹੀਂ ਤਾਂ ਉਸ ਤੋਂ ਬਾਅਦ ਮੇਰੇ ਭਰਾ ਅਸੀਂ ਵੇਖਾਂਗੇ, ਸੋਚਾਂਗੇ ਕੀ ਕਰਨਾ, ਕਿੱਧਰ ਤੁਰਨਾ।
ਬਹੁਤ ਬਹੁਤ ਧੰਨਵਾਦ ਭਾਈ ਦਵਿੰਦਰ ਸਿੰਘ ਜੀ ਤੁਹਾਡਾ। ਸੋ ਸੰਤ ਸਿਪਾਹੀ ਸੇਵਾ ਸੁਸਾਇਟੀ ਲੁਧਿਆਣਾ ਤੋਂ ਭਾਈ ਦਵਿੰਦਰ ਸਿੰਘ ਜੀ, ਔਰ ਇਹਨਾਂ ਤੋਂ ਇਲਾਵਾ ਦਸ਼ਮੇਸ਼ ਤਰਨਾ ਦਲ, ਉਹਨਾਂ ਦੇ ਮੁੱਖ ਜਥੇਦਾਰ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਸੋ ਉਹਨਾਂ ਵੱਲੋਂ ਵੀ ਸੰਪੂਰਨ ਸਮਰਥਨ ਹੈ। ਉਹਨਾਂ ਤੋਂ ਇਲਾਵਾ ਹਿੰਦੂ ਜਥੇਬੰਦੀਆਂ ਦੇ ਵੀ ਇਹਨਾਂ ਨੂੰ ਪੂਰਨ ਸਮਰਥਨ ਨੇ ਤੇ ਹੋਰ ਫੈਡਰੇਸ਼ਨਾਂ ਤੋਂ ਜਿੰਨੇ ਵੀ ਪੰਥਕ ਦਲ ਨੇ ਉਹਨਾਂ ਵੱਲੋਂ ਵੀ ਪੂਰਨ ਸਮਰਥਨ ਹੈ, ਜਿਹੜੀ ਸਤਾਈ ਜੂਨ ਨੂੰ ਦਿਨ ਵੀਰਵਾਰ ਸਵੇਰੇ ਦਸ ਵਜੇ ਪੀਏਪੀ ਚੌਂਕ ਜਲੰਧਰ ਦੇ ਵਿੱਚ ਹੋਣ ਜਾ ਰਿਹਾ ਹੈ ਇੱਕ ਬਹੁਤ ਵੱਡਾ ਮੋਰਚਾ, ਕਿਉਂਕਿ ਇਹ ਮੋਰਚਾ ਜਿਹੜਾ ਖਾਲਸਾ ਪੰਥ ਤੇ ਜਿਹੜੀ ਆਈ ਹੋਈ ਇੱਕ ਮੁਸੀਬਤ ਹੈ, ਖਾਮਖਾ ਦੀ ਮੁਸੀਬਤ, ਉਸ ਮੁਸੀਬਤ ਨੂੰ ਰੋਕਣ ਵਾਸਤੇ, ਉਹਨੂੰ ਠੱਲ ਪਾਉਣ ਵਾਸਤੇ, ਉਹਨੂੰ ਨੱਥ ਪਾਉਣ ਵਾਸਤੇ ਇਹ ਮੋਰਚਾ ਸਾਰਿਆਂ ਦੇ ਰਜ਼ਾਮੰਦੀ ਦੇ ਨਾਲ ਉਲੀਕ ਦਿੱਤਾ ਗਿਆ। ਹੁਣ ਪ੍ਰਸ਼ਾਸਨ ਦੀ ਕੈਸੀ ਤਿਆਰੀ ਹੈ, ਪਰ ਇਹ ਵੀ ਨਾਲ ਕਿਹਾ ਜਾ ਰਿਹਾ ਕਿ ਸ਼ਾਇਦ ਦੂਸਰੇ ਧਰਮਾਂ ਵੱਲੋਂ ਵੀ ਜਾਂ ਅਸੀਂ ਕਹਿ ਸਕਦੇ ਈਸਾਈ ਸਮਾਜ ਵੱਲੋਂ ਵੀ ਇਹਦੇ ਲਈ ਕੋਈ ਰਿਐਕਸ਼ਨ ਜ਼ਰੂਰ ਕੀਤਾ ਜਾ ਸਕਦਾ, ਕੋਈ ਵੀ ਉਹਨਾਂ ਵੱਲੋਂ ਵੀ ਮੋਰਚੇ ਦਾ ਜਾਂ ਰੋਸ ਦਾ ਜਾਂ ਪ੍ਰਦਰਸ਼ਨ ਦਾ ਪ੍ਰਬੰਧ ਜ਼ਰੂਰ ਕੀਤਾ ਜਾ ਸਕਦਾ। ਪ੍ਰਸ਼ਾਸਨ ਉਹਦੇ ਨਾਲ ਕਿਵੇਂ ਨਜਿੱਠਦਾ ਇੱਕ ਤਾਂ ਸਮਾਂ ਦੱਸੇਗਾ, ਪਰ ਆਖਿਰ ਦੇ ਵਿੱਚ ਅਸੀਂ ਇਹ ਗੱਲ ਜ਼ਰੂਰ ਪ੍ਰਸ਼ਾਸਨ ਨੂੰ ਕਵਾਂਗੇ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਕੀ ਗੱਲ ਸਿੱਖਾਂ ਦੇ ਨਹੀਂ ਪਹੁੰਚਦੀ?
ਜਦੋਂ ਕਿਸੇ ਦੀ ਦਸਤਾਰ, ਦਾੜਾ ਪ੍ਰਕਾਸ਼, ਨਾਮ ਦੇ ਨਾਲ ਸਿੰਘ ਲੱਗਾ ਹੋਇਆ ਕਿਸੇ ਹੋਰ ਜਗ੍ਹਾ ਤੇ ਜਾ ਕੇ ਉਸ ਧਰਮ ਦੇ ਲਈ ਕੁਝ ਆਪਣੇ ਤਰੀਕੇ ਦੇ ਨਾਲ ਉਹਨਾਂ ਦੀਆਂ ਮਰਿਆਦਾ ਦੇ ਵਿੱਚ ਜਾ ਕੇ ਆਪਣੀਆਂ ਧਰਮ ਦੀਆਂ ਧੱਜੀਆਂ ਉਡਾਉਂਦਾ ਹੈ, ਆਪਣੇ ਸਿੱਖਾਂ ਦੇ ਚਿੰਨ੍ਹਾਂ ਦੀਆਂ ਧੱਜੀਆਂ ਉਡਾਉਂਦਾ ਹੈ, ਤਾਂ ਉਹਦੇ ਤੇ ਕਿਹੜੀ ਧਾਰਾ ਲੱਗਣੀ ਚਾਹੀਦੀ ਹੈ, ਇਹ ਤਾਂ ਹੁਣ ਪ੍ਰਸ਼ਾਸਨ ਨੂੰ ਖੁਦ ਸੋਚਣਾ ਚਾਹੀਦਾ ਕਿ ਉਹਦੇ ਤੇ ਕੋਈ ਲੱਗਦੀ ਹੈ ਕਿ ਨਹੀਂ ਲੱਗਦੀ। ਤੇ ਜਿਹੜੇ ਇਹ ਪ੍ਰੋਗਰਾਮ ਲਿਖਣ ਵਾਲੇ ਨੇ, ਕੀ ਵਾਕਿਆ ਹੀ ਸੰਵਿਧਾਨਿਕ ਤੌਰ ਤੇ ਬਿਲਕੁਲ ਠੀਕ ਨੇ, ਕਿਸ ਚੀਜ਼ ਦਾ ਹਵਾਲਾ ਦੇ ਕੇ ਉਹ ਇਸ ਚੀਜ਼ ਨੂੰ ਸਹੀ ਮੰਨਦੇ ਨੇ, ਇਹ ਤਾਂ ਹੁਣ ਕਾਨੂੰਨ ਦੱਸੇਗਾ। ਪਰ ਭਾਈ ਦਵਿੰਦਰ ਸਿੰਘ ਹੋਣਾ ਦੀ ਇਸ ਵਾਰਨਿੰਗ ਨੂੰ ਤੁਸੀਂ ਹਲਕੇ 'ਚ ਲੈਂਦੇ ਹੋ ਜਾਂ ਸੀਰੀਅਸ ਲੈਂਦੇ ਹੋ, ਇਹ ਹੁਣ ਤੁਸੀਂ ਜਾਣੋ, ਤੇ ਪ੍ਰਸ਼ਾਸਨ ਕੀ ਕਰਦਾ ਇਹ ਹੁਣ ਸਤਾਈ ਜੂਨ ਤੋਂ ਬਾਅਦ ਪਤਾ ਚੱਲੇਗਾ। ਸੋ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.